ਇਸ ਵੀਡੀਓ ਵਿੱਚ Fair Use ਦਾ ਇਸਤੇਮਾਲ ਕੀਤਾ ਗਿਆ, ਸੋ ਆਪਣੀ ਛੋਟੀ ਵੱਡੀ ਦਾ ਰਿਸ਼ਤਾ ਸਾਨੂੰ ਨਾ ਭੇਜੋ। ਧੰਨਵਾਦ।
ਆ ਗਿਆ ਉਹ ਤੋਂ ਸਿੱਧਾ। ਆਓ ਸੁਣਿਆ ਪੁੱਤ ਕਰੇ ਡੈਡੀ ਨੂੰ ਮਿਸ, ਐਲਬਮ ਤੇਰੀ ਮੇਰਾ ਇੱਕੋ ਹੀ ਡਿਸ।
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆ ਗਏ ਆਪਾਂ ਨਵੀਂ ਵੀਡੀਓ ਦੇ ਨਾਲ। ਤੁਸੀਂ ਵੇਖਣ ਦੇ Tarn Taran To America ਤੇ ਅੱਜ ਆਪਾਂ ਲੈ ਕੇ ਆਏ ਫਿਰ ਮੀਨੂ ਸੀਰਾ ਜੀ। ਸੋ ਮੀਨੂ ਸੀਰਾ ਜੀ ਅੱਜ ਆਏ ਆਪਣੇ ਉਹ ਤਲੰਗੀ ਜੀ ਨਾਲ, ਉਹ ਭੋਰਾ ਕਿਹੜਾ ਦਾ ਹਸਬੈਂਡ ਰੱਖਿਆ ਇਹਨੇ ਥੋੜਾ ਜਿਹਾ, ਮਤਲਬ ਕਿ ਹੈ ਤਾਂ ਨਹੀਂ, ਚੱਲ ਜੋ ਵੀ ਸਿਸਟਮ 'ਚ ਆ, ਪਾਲਤੂ ਰੱਖਿਆ ਜਿਹੜਾ ਇਹਨੇ ਹਸਬੈਂਡ ਪਾਲਤੂ ਸਲਵਾਰ ਗੈਂਗ, ਉਹਦੇ ਨਾਲ ਸ਼ਾਪਿੰਗ ਕਰਨ ਆਈ ਆ।
ਪਾਲਤੂ ਬਾਂਦਰ। ਹੂੰ।
ਤੇ ਅੱਜ ਆਪਾਂ ਉੱਤੇ ਫੇਰ ਵੀਡੀਓ ਬਣਾਵਾਂਗੇ। ਸੋ ਪਿਛਲੀਆਂ ਵੀਡੀਓ ਵਧੀਆ ਹੈਗੀਆਂ, ਸੋ ਅੱਜ ਆਪਾਂ ਫੇਰ ਨਵਾਂ ਪਾਰਟ ਲੈ ਕੇ ਆਏ ਨਵੇਂ ਵਲੌਗ ਦਾ। ਸੋ ਮੇਰੇ ਨਾਲ ਨੇ ਮੇਰੇ ਮਿੱਤਰ ਅਨੁਮੀਤ ਸਿੰਘ ਤੇ ਉਹ ਤੁਹਾਨੂੰ ਥੋੜੀ ਬਹੁਤੀ ਆਪਣੀ ਇੰਟਰੋਡਕਸ਼ਨ ਦੇਣ।
ਥੋੜੀ ਬਹੁਤੀ ਕਿਉਂ ਗਗਨ ਯਾਰ, ਫੇਰ ਉਹ ਗੱਲਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਕਹਿੰਦਾ ਹੁੰਦਾ ਮੈਨੂੰ ਵਧੀਆ ਲੱਗਦਾ ਨਾਂ ਲੈਣਾ,
ਅੱਛਾ, ਤੂੰ ਮੇਰੀ ਹੁਣ ਇੰਟਰੋ ਖਰਾਬ ਕਰਤੀ ਆ ਨਾ, ਮੈਂ ਹੁਣ ਸਤਿ ਸ਼੍ਰੀ ਅਕਾਲ ਕਹਿਣਾ ਸੀ।
ਤੂੰ ਇਧਰੇ ਤੂੰ ਕਹਿੰਦਾ ਨਾ ਵੀ ਮੈਨੂੰ ਵਧੀਆ ਲੱਗਦੀ ਹੈ ਕਹਿਣਾ ਵੀ ਤੁਹਾਡਾ ਸਵਾਗਤ ਹੈ ਆਪਣੇ ਚੈਨਲ Tarn Taran To America.
ਹਾਂ ਹਾਂ ਹਾਂ।
ਫਿਰ ਮੈਂ ਤਾਂ ਕਰਕੇ ਕਹਿੰਦਾ ਵੀ ਤੂੰ ਕਹਿ ਦੇ, ਨਹੀਂ ਤੇ ਮੈਂ ਇਹ ਤੋਂ ਵੀਡੀਓ ਉਤਰਾ ਸਟਾਰਟ ਕਰ ਦੇਣੀ।
ਨਹੀਂ ਨਹੀਂ, ਮੈਂ ਕਰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Tarn Taran To America ਦੇ ਵਿੱਚ। ਸੋ ਆਪਾਂ ਸ਼ੁਰੂ ਕਰਦੇ ਹਾਂ ਆਪਾਂ ਵੀਡੀਓ ਆਪਣੀ ਖਾਨ ਸੂਰੀ ਤੇ ਸਲਵਾਰ ਗੈਂਗ ਵਾਲੀ।
ਯਾ ਬੇਬੀ ਗੋ।
ਚੱਲ ਤੁਰ ਪਾ ਭੈਣ ਚੋ, ਸ਼ਰਮੀ ਲਾਈ, ਚੱਲ ਤੁਰ ਪਾ।
ਚਾ ਸਾਲਾ ਕਿੱਦਾਂ ਬੋਲਦਾ ਈ ਸਾਡਾ ਚੰਨ ਦੋਪਾਂ ਕਰੀ ਜਾਨੀ ਆ ਤੋਪਾਂ।
ਗੁਰੂਆ, ਉਹਦਾ ਮੂੰਹ ਵੇਖ ਕਿੱਡਾ ਆਉਂਦਿਆ ਵਾ। ਆ ਸਕਰੀਨਸ਼ਾਟ ਲੈ ਇਹਦਾ ਪਹਿਲਾਂ।
ਸੋਹਣਾ ਚਲੋ ਕੁੜਿਆ ਕਿੱਡਾ ਮੂੰਹ ਰੱਖਿਆ ਈ ਇਹਨੇ, ਇਹ ਤਾਂ ਸੁਨੇਹਾ ਦੀ ਭੈਣ ਹੀ ਏ।
ਅੱਡਾ ਮੂੰਹ। Guys, juice all time favourite, enjoy ਕਰਨ ਲਈ।
ਠੀਕ ਹੈ, ਕਿਹੋ ਜੀ ਘਰ ਦੀ ਮੇਰੀ ਹੋਵੇ ਨਾ ਕੁਤਰਾ ਲੱਕੜੀ ਉੱਤੇ ਬੂਟ ਵਿੱਚੋਂ ਲੱਕੜੀ ਉੱਤੇ ਬੂਟ ਇਤਨਾ ਮੈਂ ਜੇ ਮੇਰੀ ਘਰ ਦੀ ਕਰੇ ਸਾਡੀ ਤਾਂ ਲੜਾਈ ਉੱਥੇ ਮੈਂ ਫੜ ਲਾਂ, ਉੱਥੇ ਗੁੱਤਨੀ ਘੁੰਮ ਜੇ ਭੈਣ ਚੋ ਸਾਡੇ ਵਿੱਚ ਲੱਕੜੀ ਉੱਤੇ ਬੂਟ ਇਹਨੂੰ।
ਭੈਣ ਦੀ ਕਿੱਦਾਂ ਗੁਰੂਆ, ਕਿੰਨਾ ਕੌਨਫੀਡੈਂਸ ਗਗਨ ਇਹਦੇ ਚ।
ਆਏ ਹਾਏ ਹਾਏ ਹਾਏ,
ਕਿੱਡੀ ਕਿੱਡੀ ਕਿਊਟ, ਬੁਲਾਓ ਨਾ ਬੁਲਾਓ
ਉਹ ਪਿੱਛੇ ਵੇ ਨਾਲ ਵੇਖਣ ਦਾ ਕੀ ਕਰਦੇ ਘਟੇ।
ਗੁਰੂਆ ਯਾਰ।
ਹੈਲੋ ਗਾਇਸ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog.
ਤੂੰ
ਆਪਾਂ ਚੱਲੇ ਹਾਂ ਅੱਜ ਸ਼ਹਿਰ, ਗਾਇਸ ਫਰੀਦਕੋਟ,
ਹੁਣ ਚੇਤਾ ਉਧਰ ਮੈਂ ਤੈਨੂੰ ਕੀ ਕਹੇਗਾ, ਇਹਨੂੰ ਇੱਕ ਰਨ
ਹਾਂ,
ਤੇ ਬਣੇ ਰਹੋ ਵਲੌਗ ਨਾਲ।
ਆਪਣਾ ਪੂਰਾ ਸੂਟ ਵਿਖਾ ਲੈਂਦੇ, ਫਿਰ ਆਪਾਂ ਉਹ ਤੇ ਗੱਲ ਕਰਾਂਗੇ ਜੇ ਉਹ ਹੋਈ।
ਤੁਹਾਡਾ ਸਾਡੇ ਵਲੌਗ 'ਚ ਸਵਾਗਤ ਹੈ।
ਖਾਨ ਸੂਰੀ
ਤੇ ਆਪਾਂ ਅੱਜ ਚੱਲੇ ਹਾਂ ਸ਼ਹਿਰ, ਠੀਕ ਆ ਜੀ, ਫਰੀਦਕੋਟ ਚੱਲੇ ਆ
ਜਦੋਂ ਕੰਜਰਾਂ ਨੂੰ ਫ੍ਰੀ ਪੈਸਾ ਆਉਣਾ ਤੇ ਇਹਨਾਂ ਦੇ ਚੌਥੇ ਕੁ ਦਿਨ ਸ਼ਹਿਰ ਤੁਰੇ ਰਹਿਣਾ ਫਿਰ ਤੇ ਜਦੋਂ ਕੰਜਰਾਂ ਨੂੰ ਫ੍ਰੀ ਪੈਸਾ ਆਉਂਦਾ ਕੁੜੀ ਹੋਵੇ ਚਾਰ।
ਤੁਰੇ ਰਹਿਣਾ, ਸਹੀ ਗੱਲ ਹੈ।
ਤੇ
ਤੇ ਇਹ ਅਸੀਂ ਕੰਜਰ ਤੇ ਨਚਾਰ, ਮੈਂ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ, ਅਸੀਂ ਕੰਜਰ ਤੇ ਨਚਾਰ ਇਹ ਕਰਕੇ ਨਹੀਂ ਆਂਦੇ ਕਿ ਇਹ ਮਤਲਬ YouTube ਤੇ ਆ।
ਸ਼ਹਿਰ ਜਾ ਰਹੇ।
ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਨੱਚਦੇ ਸੀ ਨਾ, ਉਹਨਾਂ ਨੂੰ ਕੰਜਰ ਤੇ ਨਚਾਰ ਆਂਦੇ ਸੀ, ਤੇ ਉਹ ਹੀ ਕੰਮ ਰੀਲਾਂ ਤੇ ਕਰਨ ਦੇ।
ਹੂੰ
ਸੋ ਇਸ ਕਰਕੇ ਇਹਨਾਂ ਨੂੰ ਅਸੀਂ ਕੰਜਰ ਤੇ ਨਚਾਰ ਆਂਦੇ ਆ। ਜੇ ਤੁਹਾਨੂੰ ਨਹੀਂ ਪਤਾ ਅਸੀਂ ਕਿਉਂ ਆਂਦੇ, ਇਹਨਾਂ ਦੀਆਂ ਰੀਲਾਂ ਵੇਖੋ, ਇਹਨਾਂ ਦੇ ਸ਼ਾਰਟਸ ਵੇਖੋ। ਭੈਣ ਚੋਦ, ਇਹਦੇ 12 14 15 ਸਾਲ ਦੀ ਕੁੜੀ ਬਣੀ ਹੁੰਦੀ ਆ, ਫੁੱਲ ਹੀ ਐ ਡਾਂਸ, ਓਏ ਹੋਏ, ਫੂ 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 ਭੈਣ ਚੋ।
ਹੂੰ ਜਿਹਨੇ ਨਹੀਂ ਵੇਖੀ ਸਾਡੀ ਪੁਰਾਣੀ ਵੀਡੀਓ ਵੇਖੇ ਜਾ ਕੇ ਤੈਨੂੰ ਪਤਾ ਲੱਗ ਜਾਊਗਾ।
ਹਾਂ, ਐਂ ਵੀ ਆਪਣੀ ਪੁਰਾਣੀਆਂ ਵੀਡੀਓਜ਼ ਦੀ ਪ੍ਰਮੋਸ਼ਨ ਕਰ ਲਈਏ।
ਯਾ
ਹੂੰ
ਸਸਤਾ ਕਰਨ ਸ਼ਹਿਰ, ਸ਼ਹਿਰ ਮਹਿੰਗਾ ਕਰਨ ਜਾ ਰਹੇ।
ਉਹ ਚੇਤਾ ਆ ਗਿਆ, ਚੇਤਾ ਆ ਗਿਆ। ਵੇਖਿਆ ਗਗਨ, ਪਿਛਲੀ ਵੀਡੀਓ 'ਚ ਵੀ
ਗਾਇਸ ਵੀਰੇ, ਬਣੇ ਰਹੋ ਬਲੌਗ ਦੇ ਨਾਲ।
ਨਹੀਂ
ਅਸੀਂ ਆ ਗਏ ਸ਼ਹਿਰ।
ਆਪਾਂ ਜਿਹੜੀ ਸਭ ਤੋਂ ਪਹਿਲਾਂ ਬਣਾਈ ਸੀ, ਉਹਦੇ 'ਚ ਵੀ ਸ਼ਾਲ ਨਹੀਂ ਸੀ ਤੇ ਕੁਝ ਵੀ ਨਹੀਂ ਸੀ। ਪਹਿਲਾਂ ਇਹਨੇ ਉਦਾਂ ਫਿਰ ਸ਼ਾਲ ਲਿਆ, ਹੁਣ ਵੀ ਕੋਈ ਚੁੰਨੀ ਨਹੀਂ, ਕੋਈ ਕੁਝ ਨਹੀਂ। ਚੁੰਨੀ ਦਾ ਮਸਲਾ ਇਹ ਨਹੀਂ ਕਿ ਤੁਹਾਡੇ ਤੇ ਬੰਦਸ਼ ਆ ਕੋਈ, ਚੁੰਨੀ ਤੁਹਾਡੀ ਇੱਕ ਇੱਜ਼ਤ ਆ।
ਰਿਟੈਂਸ਼ਨ ਕਹਿੰਦੇ ਮਿੱਤਰੋ।
ਜਿਹੜੀ ਕੁੜੀ ਨੇ ਚੁੰਨੀ ਲਈ ਹੋਊਗੀ ਤੇ ਦੂਜੇ ਪਾਸੇ ਜਿਹਨੇ ਨਹੀਂ ਲਈ ਹੋਊਗੀ ਨਾ, ਫਰਕ ਸੁਣਿਓ, ਲੋਕਾਂ ਦੀਆਂ ਗੱਲਾਂ ਸੁਣਿਓ, ਲੋਕਾਂ ਦਾ ਨਜ਼ਰੀਆ ਵੱਖਰਾ ਹੋ ਜਾਂਦਾ ਵੇਖਣ ਵਾਲਾ। ਐਵੇਂ ਨਹੀਂ ਅੱਜ ਕੱਲ੍ਹ ਉਹ ਹੁੰਦੇ ਸਿਸਟਮ ਜੋ ਵੀ ਆ, ਆਪਾਂ ਨਹੀਂ ਉਹ ਚੀਜ਼ ਦਾ ਨਾਂ ਲੈਣਾ।
ਹੂੰ ਹੂੰ
ਗਾਇਸ ਵੀਰੇ, ਆਪਾਂ ਪੀਣ ਲੱਗੇ ਹਾਂ ਜੂਸ, ਗਰਮੀ ਦਾ ਬਣਾ।
ਖਾਨ ਸੂਰੀ ਵੇਲਾ ਪਹਿਲੀ ਚੀਜ਼ ਆ ਕੇ ਜੂਸ ਹੀ ਪੀਤਾ ਜੀ।
ਇੱਧਰ ਜੂਸ ਬਣ ਰਿਹਾ ਵਾ
ਯਾਰ ਇਹ ਮੈਨੂੰ ਜੂਸ ਪੀਣਾ ਹੁਣ ਮੈਨੂੰ ਔਡ ਜਿਹਾ ਲੱਗਣਾ ਇਹਦਾ ਜੂਸ ਵੇਖ ਕੇ।
ਤੇ ਜੂਸ ਤਿਆਰ ਹੋ ਗਿਆ ਸਾਡਾ ਗਾਇਸ ਵੀਰੇ। ਲਓ
ਵੀਰਾ ਧੂਫ ਤੇ ਨਾਸਾਂ ਹੀ ਦੇ ਦੇ।
ਯਾਰ ਇਹਦਾ ਗਗਨ ਇਹਦਾ ਵਲੌਗ ਲੈਗ ਕਿਉਂ ਹੁੰਦਾ ਜਦੋਂ ਇਹ ਕੈਮਰਾ ਫਲਿੱਪ ਕਰਦੀ ਆ?
ਓਏ ਇਹ ਨਾ ਸਨੈਪਚੈਟ 'ਚ ਬਣਾਉਂਦੀ ਆ, ਸਨੈਪਚੈਟ ਦੇ ਵਿੱਚ ਜਦੋਂ ਐਂਡਰੋਇਡ ਫੋਨ ਦੇ ਵਿੱਚ ਆਪਾਂ ਕਰਦੇ ਨਾ ਇਦਾਂ, ਉਹ ਲੈਗ ਕਰਦਾ ਥੋੜਾ ਜਿਹਾ।
ਓ ਯਾਰ
ਕਦੀ ਕਦੀ ਵੇਖੀ ਜ਼ਿਆਦਾ ਲੰਬਾ ਨਹੀਂ ਵਾਲੇ ਇੱਕ ਨੂੰ ਖਿੱਚਦੀ ਵਿੱਚ ਕੱਟ ਲਾਉਂਦੀ ਰਹਿੰਦੀ ਆ, ਕਿਉਂਕਿ ਉਹਦੇ ਕਰਕੇ ਇਦਾਂ ਹੁੰਦਾ ਕਿ 3 ਮਿੰਟ ਤੋਂ ਵੱਧ ਵੀਡੀਓ ਨਹੀਂ ਬਣਦੀ ਉਹਦੇ ਸਨੈਪਚੈਟ 'ਚ।
ਹਾਂ ਹਾਂ ਆ ਮੂੰਹ ਵੇਖ, ਆ ਮੂੰਹ ਵੇਖ, ਇਹਨੇ ਜੀਭ ਤੇ ਟੰਗ ਕਲੀਨਰ ਨਹੀਂ ਮਾਰਿਆ, ਵੇਖ ਕਿੱਡੀ ਚਿੱਟੀ ਹੋਈ ਜੀਭ।
ਚੱਲ ਕੋਈ ਬੌਂਗਸ ਜੀ, ਮਰਦਾਂ ਜਿੱਡੇ ਹਾਲਦੀ, ਮਰਦਾਂ ਜਿੱਡੇ। ਆਏ ਹਾਏ ਹਾਏ ਹਾਏ,
ਯਾਰ ਜਿਹੜੇ ਇਹਨੂੰ ਵੇਖਦੇ ਆ ਖਾਂਦੇ ਪੀਂਦੇ, ਉਹ ਕਿੱਦਾਂ ਵੇਖ ਲੈਂਦੇ ਇਹਨੂੰ ਖਾਂਦੇ ਪੀਂਦੇ?
ਇੰਨਾ ਕੁ ਬੰਦੇ, ਸਹੀ ਗੱਲ ਆ
ਗੁਰੂਆ ਤੁਹਾਨੂੰ ਸ਼ਰਮ ਨਹੀਂ ਆਉਂਦੀ? ਗੁਰੂਆ ਕਿੱਡੀਆਂ ਇਹਦੀਆਂ ਨਾਸਾਂ, ਕਿੱਡਾ ਮੂੰਹ।
ਯਾਰ, ਇੰਨਾ ਕੌਨਫੀਡੈਂਸ ਕਿੱਥੋਂ ਆਉਂਦਾ ਤੁਹਾਡੇ ਵਿੱਚ? ਤੁਸੀਂ ਤੇ ਇਹ ਦੱਸੋ ਹਾਂ ਪਹਿਲੋਂ,
ਗੁਰੂਆ ਗਗਨ ਕਿੰਨੇ ਗੰਦੇ ਤਰ੍ਹਾਂ ਯਾਰ ਇਹ ਸਭ ਕੁਝ ਕਰਦੀ ਆ। ਮਤਲਬ ਗੰਦੇ ਤਰ੍ਹਾਂ ਕਹਿਣ ਤੋਂ ਭਾਵ ਮੈਨੂੰ ਨਹੀਂ ਚੰਗਾ ਲੱਗਣ ਦਿਆ ਜੋ ਵੇਖਣ ਦੇ, ਮੈਨੂੰ ਔਡ ਜਿਹਾ ਫੀਲ ਹੋਣ ਦਿਆ। ਪਤਾ ਨਹੀਂ ਤੁਸੀਂ ਕਿੱਦਾਂ ਇਹਨੂੰ ਲਿਖਦੇ ਨਾਈਸ ਦੀਦੀ ਨਾਈਸ।
ਕਿੱਦਾਂ ਵੇਂਦੇ ਜੀ, ਕਿੱਦਾਂ ਵੇਂਦੇ ਜੀ, ਕਿੱਦਾਂ ਵੇਂਦੇ ਜੀ ਇਹਦੇ ਵੱਲ?
ਭੈਣ ਚੋ
ਹੱਦ ਹੋ ਗਈ ਯਾਰ ਲੋਕਾਂ ਵਾਲੀ ਵੀ। ਹਾਏ ਹਾਏ, ਪੀਣਾ ਹੀ
ਨਹੀਂ ਪੀਣਾ। ਫੁੱਲ ਗੁੱਸੇ ਜੀ,
ਪੀਣਾ ਹੀ ਲੈ ਨਾਸਾਂ ਹੀ ਵਾੜਨ ਲੱਗੀ ਪੈਪ 'ਚ।
ਉਹਨੂੰ ਪਤਾ ਨਹੀਂ ਲੱਗਣ ਦਿਆ।
ਆ ਦੇਖੋ, ਚੋਰੀ ਚੋਰੀ ਲਿਆ ਕੇ ਖਾ ਨਾ ਲਵੇ।
ਵੇ ਵੇ ਸਾਲਾ ਚੋਰ ਦੀ ਸ਼ਕਲ ਵਾਲਾ, ਉਹ ਵੀ ਹੱਸ ਪਈ।
ਵੇਖ ਦੇਖੀ, ਚੋਰੀ ਚੋਰੀ ਖਾਣ ਲੱਗ ਗਏ। ਇੱਧਰ ਪੈਸੇ ਦਿਓ।
ਪੈਸੇ ਦੋ ਪੈਸੇ ਜਿਹੜੇ YouTube ਤੋਂ ਕਮਾਏ ਆ।
ਚੋਰੀ ਚੋਰੀ ਕੀ ਖਾਣੇ ਹੋ? ਟਿੱਕੀ ਮੈਂ ਵੀ ਖਾ ਲਾਂ,
ਉਹ ਇਹਨੂੰ ਕਿੰਨਾ ਢਿੱਡ
ਸਹੀ ਗੱਲੋਂ ਖਾਨ ਸੂਰੀ ਆਂਦੇ,
ਖਾ ਲਾਂ।
ਗੁਰੂਆ, ਇਹਨੂੰ ਕਿੰਨਾ ਢਿੱਡ ਲੱਗਾ ਵਾ।
ਸਹੀ ਸਹੀ ਗੱਲੋਂ ਖਾਨ ਸੂਰੀ ਆਂਦੇ।
ਤੇ ਹੋਰ ਕਦੀ ਕੋਹ ਕਦੀ ਜੂਸ ਪੀ ਲਿਆ, ਹਰ ਵੀਡੀਓ 'ਚ ਯਾਰ ਕੋਹ ਨਾ ਕੋ ਖਾਣ ਨੂੰ, ਕੋਹ ਨਾ ਕੋ ਖਾਣ ਨੂੰ। ਭੈਣ ਚੋ ਤੇਰਾ ਢਿੱਡ ਪਾੜ ਜਾਣਾ ਕਿਸੇ ਦਿਨ। ਗੁਰੂਆ ਇੰਨਾ ਵੀ ਕੋ ਖਾਂਦਾ ਵਾ? ਤੁਸੀਂ ਤੇ ਆਪਣੇ ਵਲੌਗ ਭੈਣ ਚੋ, ਆਹੋ ਆਪਣੇ ਵਲੌਗ ਦਾ, ਆਪਣੇ ਚੈਨਲ ਦਾ ਨਾਮ ਮੀਨੂ ਸੀਰਾ ਵਲੌਗ ਨਾ ਕਰੋ, ਆਪਣਾ ਚੈਨਲ ਦਾ ਨਾਮ ਕਰੋ ਮੀਨੂ ਖਾਨ ਸੂਰੀ।
ਉਹ ਆਹ ਸਾਲਾ ਅਮਰੂਦ ਜਿਹਾ। ਸਹੀ ਗੱਲ ਈ, ਖਾਨ ਸੂਰੀ।
ਭੈਣ ਚੋ Meenu Khan Suri and Salwar gang vlogs.
ਹਾਂ ਆਵੇ ਕੁੜੀ ਵਾ ਬੀਸ਼ਾ ਜਿਹਾ,
Pizza
ਲੈ ਲਿਆ ਪੀਜ਼ਾ ਦਾ ਸਮਾਨ ਤੇ ਆਪਾਂ ਬਣਾਵਾਂਗੇ ਘਰ ਜਾ ਕੇ ਪੀਜ਼ਾ। ਦੇਖਿਓ ਜੀ
ਤੇ ਇੱਥੇ ਲੈ ਜਾਓ।
ਤੇ
ਘਰ ਪੈਂਦੇ ਉਦੋਂ ਕਰਤੀ।
ਇੱਧਰ ਦੇਖੋ, ਕੱਲੇ ਕੱਲੇ ਟਿੱਕੀ।
ਉਹ ਵੇਖ ਓਏ।
ਆ ਕੁੜੀ ਵਾ ਕਿੱਡਾ ਭੈੜਾ ਲੱਗਦਾ
ਕਿੱਦਾਂ
ਤੇ ਮੈਨੂੰ
ਈ ਓਏ।
ਕਿੱਦਾਂ ਯਾਰ, ਯਾਰ ਤੁਸੀਂ ਆਪ ਹੀ ਵੇਖ ਲਿਆ ਕਰੋ ਕਿ ਪਰ ਤੁਹਾਨੂੰ ਭੈਣ ਚੋ ਆਵੇ ਆਂਟੀ ਵੇਖ ਲੁੱਕ ਦੇਣ ਦੀ ਐਨਕ ਵਾਲੀ ਇਹਨਾਂ ਨੂੰ
ਪੁੱਛੀ ਨੀ ਵੀਰੇ।
ਆਂਟੀ ਆਂਟੀ ਐਵੇਂ ਦੀ,
ਵੇਖਣ ਦੇ ਹੀ ਭੈਣ ਕਿੱਦਾਂ ਗੰਦੇ ਜੇ ਭੈਣ ਚੋ ਦੇ ਕੌਣ ਆ ਗਏ ਆ। ਇਹਦੇ ਇੱਥੇ ਵੀ ਕੰਮ ਸ਼ੁਰੂ ਕਰ ਲਿਆ ਇਹਨਾਂ, ਅੱਗੇ ਤੇ ਸਟੇਜਾਂ ਤੇ ਹੁੰਦਾ ਸੀ।
ਆਂਟੀ ਨੇ ਐਨਕਾਂ ਵੀ ਲਾਈਆਂ।
ਹਾਂ
ਦੇਖ ਲਓ ਵੀਰੇ, ਤੁਸੀਂ ਏਦਾਂ ਕਰਦੇ ਹੋ, ਕੋਈ ਨਹੀਂ। ਗਾਇਜ਼, ਆਪ ਆਪਣੇ ਬੋਲਦੇ ਇੱਧਰ ਆ ਦੋ।
ਲੈ
ਆਪਾਂ ਖਾਣ ਲੱਗੇ
ਉਹ ਆਂਟੀ ਹਾਲੇ ਵੇਖਣ
ਭੈਣ
ਗੋਲ ਗੱਪੇ ਬਿਨਾ
ਡੇ ਨਾਲ।
ਚੋਦ ਗੁਰੂਆ ਗਗਨ ਜੂਸ ਪੀ ਲਿਆ,
ਮਿਰਚਾਂ ਤੋਂ।
ਲੈ
ਟਿੱਕੀਆਂ ਖਾ ਲੀਆਂ ਵਾ, ਗੋਲ ਗੱਪੇ ਪਹਿਲਾਂ ਖਾਣ ਦਾ ਪਈ ਆ, ਪੀਜ਼ਾ ਇਹਨੇ ਘਰ ਜਾ ਕੇ ਬਣਾਉਣਾ
ਚਾਹ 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 ਪੀਣੀ?
ਫੇਰ ਆਂਦੀ ਚਾਹ, ਫੇਰ ਆਂਦੀ ਚਾਹ, ਫੇਰ ਆਂਦੀ ਉਹਨੂੰ ਪੁੱਛਦੀ ਚਾਹ ਪੀਣੀ।
ਅਜੇ। ਯਾਰ ਚਾਹ ਜ਼ਰੂਰ ਪੀਵਾਂਗੇ ਸਾਲਾ ਪਰਾਗਾ
ਚਾਹ ਜ਼ਰੂਰ ਪੀਵਾਂਗੇ।
ਚਾਹ ਚਾਹ।
ਪਰਾਗੇ ਖਾ ਖਾ ਤੁਹਾਡਾ ਦਿਮਾਗ ਖਰਾਬ ਹੋਇਆ ਵਾ। ਤੁਹਾਨੂੰ ਪਤਾ ਜਿੰਨਾ ਚਿਰ ਤੱਕ ਚਾਹ ਨਹੀਂ ਪੀਤੀ ਅਸਰ ਨਹੀਂ ਹੋਣਾ।
ਗੈਂਗ
ਸਾਲੇ ਕੁੜੀ ਹੋਵੇ ਨਸ਼ੇੜੀ।
ਗੈਂਗ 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 ਹੈ, ਗੈਂਗ ਇਹ ਕੁੜੀ ਹੋਵੇ।
ਇਹ ਗੈਂਗ ਹੈ ਗੈਂਗ, ਸਲਵਾਰਾਂ 'ਚ ਜੇਬਾਂ ਅੜਾਈਆਂ ਇਹਨਾਂ, ਉਹ ਸਲਵਾਰ 'ਚ ਜੇਬ ਰੱਖੀ ਆ, ਉਹਦੇ 'ਚ ਐਸਆਰ ਕੈਪਸੂਲ ਪਰਾਗੇ ਕਈ ਕੁਛ ਰੱਖਿਆ ਵਾ।
ਗਾਇਜ਼ ਵੀਰੇ, ਉਹਨਾਂ ਨੇ ਮੈਨੂੰ ਆ ਬੂਟ
ਚਾਹ ਤੋਂ ਬਗੈਰ ਕਿੱਥੋਂ ਖਿੜਨੇ ਉਹ।
ਨਹੀਂ ਲੈ ਕੇ ਦਿੱਤੇ।
ਲੈ
ਆਹ ਵੇਖ ਲਓ,
ਆ ਦੇਖ ਲਓ
ਵੇ ਆ ਕਿੱਡਾ ਬੜਾ ਮੂੰਹ ਇਹਦਾ ਓਏ।
ਗਾਇਜ਼ ਵੀਰੇ, ਬੂਟ ਨਹੀਂ, ਇਹ ਬੰਦਾ ਲੜਦਾ ਮੇਰੇ ਨਾਲ ਬਾਜ਼ਾਰ।
ਉਹਨੇ ਚਪੇੜਾਂ ਖਾਣੀਆਂ ਤੇ ਨਾਲ ਲੜ ਕੇ।
ਚੰਗਾ ਭੈਣੇ, ਬਾਈ।
ਬੰਦਾ ਲੜਦਾ, ਤੂੰ ਤੇ ਚਪੇੜ ਮਾਰ ਕੇ ਦੰਦਲ ਪਾ ਦੇ ਜਿਹੋ ਜਿਹਾ ਉਹ ਆ ਸਾਲਾ ਸਿੰਗਲ ਪੀਸ ਲੈਗ ਪੀਸ ਜਿਹਾ।
ਸਹੀ ਗੱਲ ਆ।
ਕਿੱਧਰ? ਮੈਂ ਨਹੀਂ ਜਾਣਾ ਇਹਨਾਂ ਨਾਲ।
ਵੇ ਮੁੰਡੇ ਕੁੜੀਆਂ ਵਾਲੇ ਨਖਰੇ ਕਰਦੀ, ਜਿਵੇਂ ਕੁੜੀਆਂ ਨਹੀਂ ਕਰਦੀ ਹੁੰਦੀ, ਨਹੀਂ ਨਹੀਂ ਮੈਂ ਨਹੀਂ ਜਾਣਾ, ਮੈਂ ਗੁੱਸੇ ਹੋ ਗਈ ਤੁਹਾਡੇ ਨਾਲ।
ਗਾਇਜ਼ ਵੀਰੇ,
ਕੁੜੀ ਹੋਵੇ ਡੱਬ ਖੜੱਬੀਏ ਜੀ ਇਹ।
ਇਹ ਗਗਨ
ਤੇ ਦੱਸ ਤੂੰ ਕੀ ਆ ਪਹਿਲੋਂ, ਤੂੰ ਭੈਣ ਚੋ ਬੜੀ Japanese GIRL ਆ ਤੂੰ।
ਇਹ ਵੀ ਇਨਫਲੂਐਂਸ ਹੋਈ ਆ। ਹੁਣ ਬਿੰਦੂ ਆਂਟੀ ਇਹਨਾਂ ਦੇ ਉਹ ਕੀ ਆ, ਉਹ ਕੀ ਆਈਡਲ ਬਿੰਦੂ ਆਂਟੀ, ਕਪਿਲ ਅੰਕਲ, ਇਹੋ ਜਿਹੇ ਤੇ ਇਹਨਾਂ ਦੇ ਆਈਡਲ ਆ।
ਹੂੰ ਹੂੰ ਸਹੀ ਗੱਲ ਆ,
ਉਹ ਮੌਲਾਂ 'ਚ ਧੂ ਧੂ ਕੇ ਬਿੰਦੂ ਆਂਟੀ ਨਾਲ ਵੀਡੀਓ ਬਣਾਉਂਦੇ ਆ ਤੇ ਮੁੰਡੇ ਕੁੜੀਆਂ ਵਾਲੀਆਂ ਲੱਛਣ ਕਰਦੇ ਆ। ਇਹਨਾਂ ਦੇ ਆਈਡਲ ਤੇ ਉਹ ਆ। ਇਹਨਾਂ ਨੂੰ ਭੈਣ ਚੋਦ ਨਾਲੇ ਯਾਰ ਮੈਨੂੰ ਗੁੱਸਾ ਭੈਣ ਦੀ ਸ਼ੱਕੀ, ਕਿੱਡੇ ਨਖਰੇ ਕਿੱਡੇ ਨਖਰੇ ਭੈਣ ਚੋਦ।
ਸਹੀ ਗੱਲ ਆ। ਕੰਜਰਾਂ ਦੇ ਕੰਜਰ ਆਈਡਲ। ਇਹ ਕਾਂਡ ਹੈ ਮਿਹਨਤਾਂ।
ਮੇਰੇ ਸਾਹਮਣੇ ਹੋਣਾ ਮੈਂ ਗੁੱਤੋਂ ਫੜ ਕੇ ਉਹਨੂੰ ਘੁਮਾਵਾਂ ਮੈਂ। ਲੈ ਮੈਂ ਨੀ ਮੋਟਰਸਾਈਕਲ ਲੈ
ਬਹਿਣਾ ਹੀ ਨਹੀਂ ਮੋਟਰਸਾਈਕਲ ਤੇ। ਲੈ ਕੇ ਨਹੀਂ ਨਾ ਦਿੱਤੇ ਮੈਨੂੰ,
ਹੱਦ ਹੋ ਗਈ ਯਾਰ। ਹਾਏ ਹਾਏ, ਕਿੱਡੀ ਟਿੰਡੇ ਵਰਗੀ ਆਵਾਜ਼ ਹੀ ਕੰਨਾਂ 'ਚ ਆਈ ਦੀ ਇਹਦੀ ਭੈਣ ਚੋਦ।
ਲੈ ਕੇ ਨਹੀਂ ਨਾ ਦਿੱਤੇ ਬੂਟ। ਬੂਟ ਨਹੀਂ ਲੈ ਕੇ
ਯਾਰ ਆ ਮਗਰ ਵੇਖ।
ਲੈ ਕੇ ਨੀ ਦਿੱਤੇ ਬੂਟ ਮੈਨੂੰ। ਓਏ ਇਹਦੀ ਕਾਲ ਵਰਗੀ ਆਵਾਜ਼ ਨੀ ਥੋੜੀ ਜਿਹੀ।
ਬੁਲਾਓ ਨਾ,
ਲੈ ਕੇ ਨੀ ਦਿੱਤੇ ਬੂਟ ਮੈਨੂੰ, ਮੈਂ ਨੀ ਬਹਿਣਾ।
ਆਓ ਆਓ ਆਵੇ ਮਗਰ ਮਗਰ ਆਵੇ।
ਕਿੰਨੀ ਵੱਜਦੀ ਵਾ, ਉਹ ਵੀ ਸੋਚਦੇ ਨੇ ਕੀ ਰੜੀ ਜਾਂਦੇ ਕੁੜੀ ਹੋਵੇ।
ਬੂਟ ਨਹੀਂ ਲੈ ਕੇ ਦਿੱਤੇ, ਬੁਲਾਓ ਨਾ ਮੈਨੂੰ ਬਸ। ਘਰ ਜਾ ਕੇ ਵੇਖੋ, ਲੜਾਈ ਪੈਂਦੀ ਹੁਣ,
ਲੈ ਕਲੇਸ਼ੀ, ਪੂਰੀ ਕਲੇਸ਼ੀ।
ਲੜਾਈ ਵੇਖੋ ਪੈਂਦੀ ਹੁਣ।
ਯਾਰ ਇਹੋ ਜਿਹਾ ਬੰਦਾ ਕੋਈ ਆਪਾਂ ਇਸ ਤਰ੍ਹਾਂ ਨਾ ਰਾਹ ਜਾਂਦਾ ਆਪਾਂ ਐ ਤੁਰਦਾ ਵੇਖ ਲਈਏ, ਕਿੱਡਾ ਭੈੜਾ ਲੱਗੇ ਕੋਈ ਐ ਤੁਰੇ ਜਾਣ ਡਿਆ ਐ ਕਰਕੇ।
ਮੈਂ ਮੈਨੂੰ ਤੇ ਗੁੱਸਾ ਚੜ ਜੇ।
ਹੱਦ ਹੋ ਗਈ ਤੁਹਾਡੇ ਵਾਲੀ ਭੈਣ ਚੋ, ਕਿੰਨਾ ਫੁੱਦੂ ਸਮਝਾਂਗੇ ਉਹ ਬੰਦੇ ਨੂੰ ਆਪਾਂ।
ਸਹੀ ਗੱਲ, ਸਹੀ ਗੱਲ,
ਉਹ ਪਿੱਛੇ ਛੇ ਬੈਂਡ ਵਾਲੇ ਦੇ ਮੂੰਹ ਖਰਾਬ ਕਰਤੇ ਇਹਨੇ ਲਿਆ ਕੇ ਵਿੱਚ।
ਸਹੀ ਗੱਲ।
ਕਿੱਡੀ ਨਾਸ ਹੀ, ਕਿੱਡਾ ਮੂੰਹ ਹੀ ਵਾ। ਤੀਜੀ ਠੋਡੀ ਬਣਦੀ ਇਹਦੀ ਇੱਥੇ ਐ ਕਰਕੇ ਏਡੀਆਂ ਚੋਂਦੀ ਜਿਵੇਂ ਮੱਝ ਦੇ ਨੀ ਉਹ ਜੇਰ ਚੋਂਦੀ ਹੁੰਦੀ ਉਹ ਅੱਗੇ ਧੌਣ ਜੇ ਤੋਂ।
ਆਹੋ ਆਹੋ, ਇਹਦੀ ਖੱਬੇ ਪਾਸੇ ਵਾਲੀ ਜਿਹੜੀ ਨੱਕ ਦੀ ਮੋਰੀ ਆ ਉਹ ਵੱਡੀ ਆ, ਇੱਧਰਲੀ ਥੋੜੀ ਲੰਮੀ ਜੀ ਆ।
ਇਹ ਹੋਈ ਗੈਂਡਾ ਜੀ। ਉਹ ਦੂਜੇ ਵਾਲੀ ਐ ਫਿੱਸੀ ਐ।
ਆਹੋ।
ਆਹ ਵੇ ਇਹਨੇ ਫਿਲਟਰ ਲਾਇਆ, ਤੈਨੂੰ ਪਤਾ ਲੱਗਾ ਈ? ਤੈਨੂੰ ਪਤਾ ਲੱਗਿਆ?
ਨਹੀਂ।
ਵੇਖੀ ਵੇਖੀ ਵੇਖੀ, ਚੈੱਕ ਕਰੀ। ਜਦੋਂ ਜਦੋਂ ਅੱਗੇ ਵੇਖੀ, ਆਵੇ ਇਹਦੇ ਦੰਦਾਂ ਹੈ ਨਾ ਥੱਲੇ ਵੇ, ਇੱਥੇ ਇੱਥੇ ਦੰਦ ਆ ਜਿਹੜੇ ਦੰਦ ਆ ਨਾ ਤੇ ਇਹਦੇ ਬੁੱਲ ਆ, ਉਹਦੇ ਵਿੱਚ ਵੀ ਇੱਕ ਲਕੀਰ ਜੀ ਆਉਣ ਦੀ ਨਾ, ਇੱਕ ਥੱਲੇ ਚਿੱਟੇ ਦੰਦ ਉੱਤੋਂ ਥੋੜੇ ਡਾਰਕ ਹੋ ਗਏ।
ਹੂੰ। ਹਾਂ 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 ਹਾਂ। ਹੂੰ।
ਇਹਨੇ ਉਹ ਸਨੈਪਚੈਟ ਦੇ ਵਿੱਚ ਉਹ ਲੁੱਕ ਵਾਲਾ ਫਿਲਟਰ ਲਾਇਆ ਇਹਨੇ।
ਹਾਂ ਹਾਂ।
ਆਹ ਬਣਾ ਲਈ ਆ, ਆ ਬਣਦੀ ਪਈ ਆ ਤੇ
ਉਹ ਭੈਣ ਚੋ ਬਾਜ਼ਾਰ ਕਰਨ ਕੀ ਖਾਣ ਆਏ ਜੇ ਤੁਸੀਂ?
ਯਾਰ ਕਈ ਖਾਈ ਜਾਂਦੇ ਪੀ ਜਾਂਦੇ।
ਭੈਣ ਚੋ ਖਾਈ ਜਾਂਦੇ ਕੁੜੀ ਵੇ ਹਿੱਲੇ ਜੇ
ਯਾਰ ਇਹਨਾਂ ਨੂੰ ਠੰਡੇ ਤੱਤੇ ਦਾ ਸਿਸਟਮ ਨਹੀਂ ਪਤਾ ਕਿ ਪਹਿਲਾਂ ਜੂਸ ਪੀ ਲਿਆ, ਹੁਣ ਚਾਹ ਵੀ ਪੀ ਲਓ। ਭੈਣ ਚੋਦ ਟਿੱਕੀਆਂ ਗੋਲ ਗੱਪੇ, ਭੈਣ ਚੋ ਇਹਨਾਂ ਨੂੰ।
ਨਾ। ਪਹਿਲਾਂ ਪਹਿਲਾਂ ਜੂਸ ਪੀਤਾ, ਫਿਰ ਉਧਰ ਉਹ ਖਾਦਾ ਸਿਸਟਮ ਤੱਤਾ, ਉਹਦੇ ਘਰ ਦੇ ਨੇ ਹੁਣ ਚਾਹ ਪੀਣ ਆ ਗਏ, ਵਿੱਚ ਗੋਲ ਗੱਪੇ ਵੀ ਖਾਦੇ ਸੀ ਇਹਨੇ ਆਸ ਖਾਨ ਸੂਰੀ ਨੇ, ਤੇ ਹੁਣ ਚਾਹ ਪੀਣ ਆ ਗਏ। ਵੇਲਾ ਇਸ ਤਰ੍ਹਾਂ ਹੀ ਹੁੰਦਾ ਸੀ ਜਦੋਂ ਕੰਜਰਾ ਹੱਥ ਕੜੀ ਲੱਗ ਜੇ,
ਸਹੀ ਗੱਲ ਆ। ਇਹ ਬਾਂਦਰਾਂ ਹੱਥ ਬੰਦੂਕ ਆ।
ਇਹਨਾਂ ਨੂੰ ਪਤਾ ਕੜੀ ਸਸਤੀ ਆ।
ਮੈਨੂੰ ਵੀ ਗਾਲਾਂ ਪੀਣ ਚਾਹ, ਗਰਮ ਚਾਹ।
ਕਿੱਡਾ ਵੱਡਾ ਮੂੰਹ ਈ ਉਹ ਭੈਣ ਦੀ ਛਿੱਕੀ।
ਆਪਾਂ ਲੈਣ ਲੱਗੇ ਸ਼ੱਕਰਕੰਦੀ।
ਓਏ ਮੈਨੂੰ ਮਾਰ ਦੋ, ਓਏ ਮੇਰੇ ਛੁਰੀ ਮਾਰ ਦੋ।
ਗਾਇਸ, ਆਪਾਂ ਸ਼ੱਕਰਕੰਦੀ
ਉਹ ਭੈਣ ਚੋ ਬਾਜ਼ਾਰ ਲੈਣ ਕੀ ਆਏ? ਇਹ ਕੀ ਕਰ ਰਹੇ ਬਾਜ਼ਾਰ 'ਚ
ਖਾਣ ਭੈਣ ਚੋ ਕਦੀ ਸ਼ਕਰਕੰਦੀ, ਕਦੀ ਸਾਲਾ ਗੋਲ ਗੱਪੇ, ਚਾਟ।
ਹੈਂ? ਓਏ ਸਾਨੂੰ ਪਤਾ ਵਾ ਤੁਹਾਨੂੰ ਪੈਸਾ ਆਉਂਦਾ, ਇੰਨਾ ਪੈਸਾ ਆਉਂਦਾ।
ਭੈਣ ਚੋ ਆ ਸ਼ਕਰਕੰਦੀ ਯਾਰ, ਆ ਸ਼ਕਰਕੰਦੀ ਦੇ ਵਿੱਚ ਸਾਨੂੰ ਵੀ ਭੁੰਨ ਦੋ ਭੈਣ ਚੋ, ਤੇ ਇਹੋ ਜਿਹੀਆਂ ਨੂੰ ਤਾਂ ਨਾ ਵੇਖੀ ਅਸੀਂ।
ਆ ਸ਼ਕਰਕੰਦੀ ਉਹਦੇ ਦੇ ਦੋ ਭੈਣ ਚੋ, ਉਹਦੇ ਮੋਟਾ ਜੇ।
ਲੈਣ ਲੱਗੇ। ਪ੍ਰਗਟ ਮੰਗਦਾ ਸੀ, ਮੈਂ ਘਰੇ ਬਣਾਉਣ ਲੱਗੀ ਸੀ, ਬਣੀਆਂ ਨਹੀਂ, ਮੇਰੇ ਤੋਂ ਖਰਾਬ ਹੋ ਗਈਆਂ।
ਲੈ
ਇਸ ਕਰਕੇ ਆਪਾਂ ਹੁਣ ਇੱਥੋਂ ਲੈ ਰਹੇ ਸ਼ੱਕਰਕੰਦੀ, ਇੱਥੋਂ ਬਣੀ ਬਣਾਈ।
ਓਏ ਰੁਕ ਜਾ, ਆ ਬੈਠਾ ਕੀ ਕਰਨ ਦਿਆ ਇੱਥੇ? ਵੇਖੀ ਆ ਵੇ, ਵੇਖਿਆ ਹੀ ਸਾਲਾ ਮੂਤਨ ਮਾਤਨ ਕਰਨ ਦਿਆ
ਗਾਇਸ ਦੇਖੋ,
ਪੋਜੀਸ਼ਨ ਤੇ ਉਹੋ ਜੀ, ਪੋਜੀਸ਼ਨ ਤੇ ਉਹੋ ਜੀ ਆ, ਪੋਜੀਸ਼ਨ ਤੇ ਵੀਰ ਜੀ ਉਹੋ ਜੀ ਵੈ ਥੋੜੀ ਜੀ।
ਇਹਦੇ।
ਉਹ ਕੀ ਇਹਨਾਂ ਸ਼ਰਮਿੰਦਿਆਂ ਨੂੰ ਕੀ ਜੇ ਰੀਲਾਂ ਤੇ ਕਰ ਸਕਦੇ ਜੋ ਮਰਜ਼ੀ, YouTube ਤੇ ਇਹਨਾਂ ਨੂੰ
ਐ
ਗਾਇਸ ਦੇਖੋ,
ਕੀ ਹੈ।
ਸ਼ਰਮਿੰਦਿਆਂ ਦੀ ਡੁੱਲ ਗਈ ਦਾਲ ਤੇ ਰੋੜ ਰੋੜ ਖਾਂਦੇ।
ਸ਼ੱਕਰਕੰਦੀ ਛਿਲਤੀ ਆ।
ਦੇਖ ਕਿੱਡੇ ਫੁੱਲ ਮੀਟ
ਆਏ ਹਾਏ ਹਾਏ ਹਾਏ, ਇੱਕ ਮਿੰਟ, ਮੂੰਹ ਵੇਖੀ, ਮੂੰਹ ਵੇਖੀ ਇਹਦਾ।
ਆਏ ਹਾਏ ਹਾਏ, ਨਾਸਾ ਵੇ ਭੈਣ ਚੋ।
ਕੁੜੀ ਵਾ ਡਾਇਨਾਸੌਰ ਜਿਹਾ ਵਾ। ਆ ਵੀ ਆ ਵੀ ਕਿੱਡਾ ਮੂੰਹ ਰੱਖਿਆ ਇਹਨੇ।
ਇਹ ਆਪਣੀ ਸ਼ੱਕਰਕੰਦੀ ਹੋ ਰਹੀ ਹੈ ਜੀ ਤਿਆਰ।
ਉਹ ਮੈਨੂੰ ਤਾਂ ਵੈਸੇ ਹੀ ਦਿਮਾਗ ਦੇ ਵਿੱਚ ਮੇਰੇ ਗੱਲ ਆਈ ਮਾਮਾ, ਇਹਦਾ ਮਤਲਬ ਕਿ ਕਿੰਮੀ ਤੇ ਪਵਨ ਵਾਲਾ ਫਿਰ ਆਪਣਾ ਲਾਸਟ ਵਲੌਗ ਉਦੋਂ ਦਾ ਆਪਾਂ ਰੋਸਟ ਕੀਤਾ ਫਿਰ,
ਆਪਾਂ ਲੈ ਲਈ ਸਬਜ਼ੀ ਤੇ ਨਾਲ ਲੈ
ਕਿੱਦਾਂ ਮਤਲਬ?
ਜਿੱਦਣ ਆਪਾਂ ਉਦੋਂ ਉਹ ਤੇ ਰੋਸਟ ਬਣਾਇਆ ਕਿੰਮੀ ਪਵਨ ਦੇ ਦੋਵਾਂ ਦੇ, ਇਹਦਾ ਮਤਲਬ ਕਿ ਆਪਣਾ ਫਿਰ ਲਾਸਟ ਕਪਲ ਵਲੌਗ ਆ ਉਹਨਾਂ ਤੇ ਕਿੰਮੀ ਪਵਨ ਦੀ ਸੀਰੀਜ਼ ਮੁੱਕ ਗਈ ਫਿਰ ਆਪਣੀ।
ਹਾਂ। ਹੂੰ। ਮੁੱਕ ਗਈ ਉਹ ਫਿਰ, ਆਬਵੀਅਸ ਗੱਲ ਆ।
ਉਹ ਭੈਣ ਚੋ ਸ਼ਿਟ ਯਾਰ, ਮੇਰੇ ਤਾਂ ਇੱਕਦਮ ਦਿਮਾਗ 'ਚ ਆਈ ਗੱਲ।
ਸ਼ਿਟ ਸ਼ਿਟ।
ਇਹੋ ਹੀ ਹੁੰਦਾ ਜਦੋਂ ਸਕ੍ਰਿਪਟ ਨਹੀਂ ਲਿਖਦੇ।
ਹਾਂ।
ਲਏ ਫਰੂਟ, ਤੇ ਹੁਣ ਆਪਾਂ ਚੱਲੇ ਆ, ਫਰੂਟ ਲੈ ਲਏ ਆ।
ਤੇ ਸਬਜ਼ੀ ਲੈ ਲਈ ਆ।
ਯਾਰ ਦੁਰ ਦੀ ਮਤਲਬ ਦੁਰ ਨਹੀਂ, ਅਰਬਾਂ ਕਰੋੜਾਂ ਟ੍ਰਿਲੀਅਨ, ਮਤਲਬ ਜਿੰਨੇ ਦੀ ਵੀ ਤੁਸੀਂ ਲਾਹਨਤ ਲੈ ਸਕਦੇ ਜੇ,
ਟ੍ਰਿਲੀਅਨ ਚਰੇਲੀਅਨ ਪ੍ਰਿਲੀਅਨ ਮਮੀਲੀਅਨ, ਤੈਨੂੰ ਸਾਰੀਆਂ ਦੀ
ਕੁਝ ਵੀ, ਮਤਲਬ ਤੁਸੀਂ ਧਰਤੀ ਤੇ ਜੀਂਦੇ, ਤੁਸੀਂ ਵੱਖਰੇ ਯੂਨੀਵਰਸ ਜਾਓ। ਭੈਣ ਚੋਦ ਨਾਸਾ ਨੂੰ ਇੱਕ ਇਹੋ ਜਿਹਾ ਕ੍ਰੀਏਟ ਕਰਨਾ ਚਾਹੀਦਾ ਵਾ ਕਿ ਵਲੋਗਰਾਂ ਨੂੰ ਭੈਣ ਚੋਦ ਵੱਖਰੇ ਯੂਨੀਵਰਸ 'ਚ ਭੇਜ ਦੇਣ, ਇੱਕ ਵਾਰੀ ਰਾਕਟ ਚਲਾਉਣ, ਭੈਣ ਚੋਦ ਸਪੇਸ 'ਚ ਛੱਡ ਦੇ।
ਉਹ ਨਾ। ਹਾਂ ਸਹੀ ਗੱਲ ਆ, ਜਿੰਨੇ ਰੇਟ ਦੇ ਸਾਰੇ ਨੂੰ ਛੱਡੋ।
ਕਿੰਮੀ ਪਵਨ ਹੁਣੀ ਆਪਣਾ ਫੋਨ ਜਾਂ ਫੜ ਕੇ ਸਪੇਸ 'ਚ ਲੱਗੇ ਰਹਿਣਾ। ਆ ਜੇ ਕਿੰਮੀ ਆ ਜੇ ਅਸੀਂ ਭੈਣ ਚੋਦ ਇਹਨਾਂ ਨੂੰ ਵੇਖਣ ਵਾਲੇ ਵੀ ਉਹੋ ਜਿਹੇ, ਇਹ ਬਣਾਉਣ ਵਾਲੇ ਵੀ ਉਹੋ ਜਿਹੇ। ਭੈਣ ਚੋਦ ਤੂੰ ਹੋਰ ਕਿਤੇ ਜਾ ਕੇ ਕਹਿੰਦੇ ਹੋਵੇ ਆਹ ਵੇਖੋ ਐਸਟਰੋਨੌਟ ਆ ਗਿਆ ਜੀ, ਇਹਨੂੰ ਹੁਣ ਮੈਂ ਥੋੜਾ ਜਿਹਾ ਖਾਣ ਲੱਗੀ ਆ। ਭੈਣ ਚੋਦ ਯਾਰ ਤੁਸੀਂ ਕਿਹੜੇ ਯੂਨੀਵਰਸ 'ਚ ਜੇ? ਤੁਸੀਂ ਕੋ ਬੰਦਿਆਂ ਵਾਲੀ
ਇਹ ਤੇ ਕੁੜੀ ਵੀ ਉੱਤੇ ਚੱਲ ਜੇ ਤਾਰਾ ਤੂੰ। ਓਏ ਇਹ ਤੇ ਕਿਹੜੇ ਭੈਣ ਚੋ, ਇੱਕ ਮਿੰਟ ਰੁਕ ਜਾ ਭੈਣ ਜੋ, ਗੱਲ ਨਹੀਂ ਕਰਨ ਦਿੰਦਾ, ਕੁੱਤਿਆਂ ਭੌਂਕੀ ਜਾਂਦਾ।
ਆ ਇਦਾਂ ਨਾ ਕਿਹਾ ਕਰ, ਮੈਂ ਤੈਨੂੰ ਪਿਛਲੀ ਵੀਡੀਓ 'ਚ ਵੀ ਕਿਹਾ ਸੀ।
ਮਾਂ ਕਿਤੇ ਉੱਤੇ ਉੱਤੇ ਚੱਲ ਜੜ। ਓਕੇ, ਇਹ ਤੇ ਕਿਤੇ ਉੱਤੇ ਤੇ ਚੱਲ ਜੇ ਕੁੜੀ, ਇਹ ਤੇ ਤਾਰੇ ਖਾਣ ਡਿਆ ਵੀ ਜਿਸ ਤਰ੍ਹਾਂ ਦੀ ਇਹ ਕੁੜੀ ਹੋਵੇ ਦੀ। ਇਹ ਤੇ ਤਾਰੇ ਮੁਕਾ ਦੇ, ਇਹਦੇ ਸਾਲ ਚ ਕੁੜੀ ਸਾਰੇ ਤਾਰੇ ਮੁਕਾ ਦੇ, ਅਗਲੇ ਸਾਲ ਤੋਂ ਇਹਨੇ ਗਲੈਕਸੀਆਂ ਖਾਣੀਆਂ ਸਟਾਰਟ ਕਰ ਦੇਣੀਆਂ।
ਆਹੋ ਸਹੀ ਗੱਲ ਈ।
ਕੁੜੀ ਬੰਬਲ ਬੀਜ ਆ, ਬੰਬਲ ਬੀ ਦੀ ਮੈਂ ਫੋਟੋ, ਬੰਬਲ ਮੈਨੂੰ ਪਤਾ ਕਈਆਂ ਨੂੰ ਬੰਬਲ ਬੀ ਦਾ ਪਤਾ ਨਹੀਂ ਨਾ, ਫੋਟੋ ਲਾਉਂਗਾ ਇੱਥੇ ਉਹਦੀ
ਦੇ ਦੇ ਪੈਸੇ।
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਬੰਬਲ ਬੀ ਦੀ। ਸਾਲੀ ਮੈਗਾਟ੍ਰੋਨ
ਤੇਰੇ
ਮੇਰੇ ਐਵੇਂ
ਜੀ,
ਤੇਰੇ ਤੇਰੇ ਗਾਲ ਕੋ ਪੈ ਕਿੱਦਾਂ ਸਕਦਾ ਵਾ?
ਗਲ ਪਈ ਜਾਂਦਾ ਸੀਰਾ ਸਿੰਘ।
ਤੇਰਾ ਗਾਲ ਹੈਗਾ ਵਾ?
ਕਹਿ ਕੇ ਆਇਆ ਮੈਂ ਤੁਹਾਡੇ ਲਈ
ਤੂੰ ਤੇ ਜਾਂਦੀ ਜਾਂਦੀ ਉਹ ਰੋਕ ਦੇ, ਤੂੰ ਤੇ ਜਾਂਦੀ ਜਾਂਦੀ ਉਹ ਪੈ ਧੱਕਾ ਮਾਰ ਕੇ ਉਹ ਰੋਕ ਦੇ ਤੂੰ।
ਆ ਤੇਰਾ ਮੂੰਹ ਆ। ਸਹੀ ਗੱਲ ਆ, ਤੇਰਾ ਮੂੰਹ ਆ। ਨਹੀਂ ਨਹੀਂ ਗਗਨ, ਆ ਇਹਦਾ ਮੂੰਹ ਆ, ਠੀਕ ਆ, ਇਹਦੇ ਮੂੰਹ ਤੋਂ ਬਾਅਦ ਚ ਇਹਦਾ ਧੜ ਸ਼ੁਰੂ ਹੋ ਜਾਂਦਾ। ਧੌਣ ਤੇ ਹੈ ਹੀ ਨਹੀਂ, ਗਾਲ ਗਾਲ ਤੇਰੇ ਪੈ ਕਿੱਦਾਂ ਸਕਦਾ ਉਹ, ਜਿੱਦਾਂ ਦੀ ਤੂੰ ਹੈਗੀ ਆ। ਮੱਝ ਆ ਤੂੰ ਮੱਝ।
ਗਲ ਪੈਂਦੇ ਮੇਰੇ, ਤੁਸੀਂ ਤਾਂ ਗਲ ਹੀ ਪੈਂਦੇ ਰਹਿੰਦੇ।
ਉਹ ਸਾਲੇ ਨੇ ਕੂਲ ਲਿਪ ਲਾਈ, ਧਿਆਨ ਨਾਲ ਉਹਦਾ ਬੁੱਲ ਹੋਵੇ ਉਹਦਾ।
ਬੁੱਲ ਬੁੱਲ ਵੇ ਕਿੱਡਾ ਉੱਡਿਆ।
ਸਾਲਾ ਕੂਲ ਲਿਪ ਹੀ ਜਿਆ, ਉਹਨੇ ਚਪੇੜਾਂ ਖਾਣੀਆਂ।
ਲੜਾਈ ਪੈ ਗਈ ਗਾਇਸ, ਲੜਾਈ। ਅਸੀਂ ਪਿੰਡ ਜਾ ਰਹੇ ਸੀ, ਇਹਨਾਂ ਦੇ ਨਾ ਗਾਇਸ ਰੇ ਡੋਰ ਵੱਜੀ ਤੇ ਅਸੀਂ ਹੁਣ ਵਾਪਸ ਬੈਕ ਕਰਿਆ ਮੋਟਰਸਾਈਕਲ। ਇਹ ਕਹਿੰਦੇ ਵੀ ਕਿਸੇ ਹੋਰ ਦੇ ਨਾਲ ਵੱਜ ਜੇ, ਵੀ ਉਹਨੂੰ ਵੱਢ ਹੀ ਦਈਏ ਹਨਾ,
ਕਿਹੜੀ ਡੋਰ?
ਪਹਿਲਾਂ ਗਗਨ ਮੇਰੀ ਗੱਲ ਸੁਣੀ ਸਾਰੀ।
ਵੀ ਜੇ ਸਾਡੇ ਜੋ ਵੱਜੀ।
ਹੂੰ ਹੂੰ
ਪਹਿਲਾਂ ਇਹ ਕੀ ਕੀਤਾ ਇਹਨਾਂ, ਡੋਰ ਵੱਜ ਗਈ, ਇਹਨਾਂ ਨੂੰ ਪਤਾ ਨਹੀਂ ਲੱਗਾ। ਫੇਰ ਉਹਨਾਂ ਨੂੰ ਚੇਤਾ ਆਇਆ, ਲੈ ਅਸੀਂ ਤੇ ਇਨਸਾਨੀਅਤ ਵੀ ਵਿਖਾਉਣੀ ਆ, ਲੋਕਾਂ ਨੂੰ ਪਤਾ ਤੇ ਲੱਗੇ ਕਿ ਮੈਂ ਬਹੁਤ ਚੰਗੀ ਆ।
ਹੂੰ
ਭੈਣ ਜੋ ਅਸੀਂ ਡੋਰ ਵੱਢ ਆਈਏ, ਉਹ ਚਾਈਨਾ ਡੋਰ।
ਕਿਹੜੀ ਡੋਰ? ਕਿਹੜੀ ਡੋਰ? ਮੈਂ ਭੈਣ ਡੋਰ ਬੂਆ ਸਮਝਣਾ ਵਾ ਡੋਰ ਭੈਣ।
ਯਾਰ ਕਿੱਡੇ ਅੰਗਰੇਜ਼ ਕੁੜੀ ਹਵੇ ਉਹ ਅੰਗਰੇਜ਼ੋ, ਤੁਸੀਂ ਭੈਣ ਜੋ ਉਧਰ ਰਹਿ ਰਹਿ ਕੇ ਡੋਰ ਡੋਰ ਸਾਲੇ।
ਓ ਮੈਨੂੰ ਉਹ ਮੈਨੂੰ ਸੱਚੀ ਲੱਗਾ ਵਾ ਡੋਰ ਭੈਣ।
ਸਾਲਿਆ ਤੇਰਾ ਵੀ ਰੋਸਟ ਕਰਨ ਵਾਲਾ ਵਾ ਭੈਣ ਚੋਦ। ਸਾਲਾ ਡੋਰ ਡੋਰ, ਮੈਂ ਸਾਲਾ ਹੀ ਕਹੀ ਜਾਂਦਾ।
ਨਹੀਂ ਨਹੀਂ, ਜਾਣ ਦੋ ਜਾਣ ਦੋ, ਬਸ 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 ਬਸ।
ਉਹਦੇ ਪਿਆ ਪਤੰਗ, ਉਹਦੇ ਪਤੰਗ ਪਿਆ, ਡੋਰ ਇੱਥੇ ਹੀ ਆ।
ਪਤੰਗ ਪਈ ਨਹੀਂ ਹੁੰਦੀ ਵੈਸੇ।
ਹਾਂ ਡੋਰ ਆ ਦੀ ਹੋਣੀ,
ਹੂੰ
ਡੋਰ ਆ ਤੇ ਡੋਰ ਡੋਰ ਰਾਜਾ, ਅਸੀਂ ਗਿਰਨ ਲੱਗੇ ਸੀ ਅੱਗੇ।
ਲੈ ਲੈ
ਆ ਦੇਖੋ ਡੋਰ, ਆ ਦੇਖੋ ਕਿੱਦਾਂ ਹਾਏ ਆ ਦੇ
ਹੋਏ
ਹਾਏ ਹਾਏ, ਡੋਰ ਜਾਂਦੀ ਪਈ।
ਉੱਥੇ ਜਾਂਦੀ ਵੀ ਡੋਰ।
ਹਾਂ,
ਨਹੀਂ ਵੈਸੇ ਆਪਣਾ
ਤੇ ਆ ਦੇਖ ਲਓ
ਹੁਣ ਇਹਨੇ ਗੁੱਡੀ ਲੈ ਆਣੀ, ਬੜੇ ਗੰਦੇ ਹੀ।
ਆਹੋ ਨਹੀਂ ਮਿੱਤਰੋ, ਵੈਸੇ ਇਹ ਗੱਲ ਇੱਕ ਗੱਲ ਪਾਸੇ ਰਹੀ, ਪਰ ਅਸੀਂ ਚਲੋ ਇਹ ਨਹੀਂ ਆਂਦੇ ਕਿਉਂਕਿ ਸਾਨੂੰ ਵੀ ਪਤਾ ਵਾ ਕਿ ਇਹ ਨਹੀਂ ਕੋਈ ਵੀ ਮੰਨਦਾ, ਪਰ ਤੁਸੀਂ ਸਿਰਫ ਇੰਨਾ ਕੁ ਕਰ ਲਿਆ ਕਰੋ ਕਿ ਤੁਸੀਂ ਜੇ ਗੁੱਡੀ ਡਾਉਂਦੇ ਜੇ ਚਾਈਨਾ ਡੋਰ ਨਾਲ, ਅੱਵਲ ਤੇ ਡਾਓ ਹੀ ਨਾ, ਪਰ ਜੇ ਤੁਸੀਂ ਡਾਉਂਦੇ ਜੇ ਉਹਨੂੰ ਆਪਣੇ ਵੱਲ ਪੂਰੀ ਖਿੱਚ ਲਓ, ਕਿਉਂਕਿ ਪੰਛੀਆਂ ਦੇ ਪੈਰ ਵੱਢੇ ਜਾਂਦੇ ਆ, ਗਲ ਵੱਢੇ ਜਾਂਦੇ ਆ, ਬੰਦੇ ਮਰਦੇ ਆ। ਸੋ ਇਸ ਕਰਕੇ ਮੈਂ ਇੰਨਾ ਕੀ ਕਹਿਣਾ ਚਾਹੁੰਦਾ ਕਿ ਜਦੋਂ ਤੁਸੀਂ ਗੁੱਡੀ ਡਾਉਂਦੇ ਜੇ ਹੈਂ ਵੇਖ
ਮੈਂ ਕਈਆਂ ਦੀ ਵੇਖੀ ਵੀ ਯਾਰ, ਮੈਂ ਕਈ ਵਿਚਾਰੇ ਵੇਖੇ, ਉਹਨਾਂ ਦੇ ਅੱਖਾਂ, ਬੰਦਿਆਂ ਦੀਆਂ ਅੱਖਾਂ ਛਿੱਲੀਆਂ ਜਾਂਦੀਆਂ, ਅੱਖਾਂ ਕੱਢਣੀਆਂ ਪਈਆਂ, ਬੜਾ
ਯਾਰ ਹੋ ਜਾਂਦਾ। ਮੈਂ ਅੱਜ ਹੀ ਵੀਡੀਓ ਵੇਖਣ ਡਿਆ ਹਾਂ, ਉਹ ਚਿੜੀ ਹੀ ਵਿਚਾਰੀ ਯਾਰ, ਮੈਨੂੰ ਇੰਨਾ ਗੁਰੂਆ ਦੁੱਖ ਆਇਆ, ਉਹ ਚਿੜੀ ਦੇ ਦੋਵੇਂ ਪੈਰ ਵੱਢੇ ਗਏ ਚਾਈਨਾ ਡੋਰ ਨਾਲ।
ਬੜਾ ਗੰਦਾ ਕੰਮ
ਸੋ ਜੇ ਤੁਸੀਂ ਡਾਉਂਦੇ ਜੇ, ਮੈਂ ਚਲੋ ਮੈਨੂੰ ਪਤਾ ਨਹੀਂ ਮੰਨਦੇ ਲੋਕ, ਪਰ ਜੇ ਤੁਸੀਂ ਡਾਉਂਦੇ ਜੇ ਤੁਸੀਂ ਉਹ ਡੋਰ ਨੂੰ ਪੂਰਾ ਖਿੱਚੋ ਤੇ ਮਤਲਬ ਆਪਣੇ ਤੱਕ ਲੈ ਆਓ ਸਿਰਾ ਜਾ ਕਿ ਤੁਸੀਂ ਆਪਣੇ ਵੱਲੋਂ ਸਹੀ ਰਹੋ, ਤੁਹਾਨੂੰ ਕੋਈ ਰਿਗਰੈਟ ਨਾ ਫੀਲ ਹੋਵੇ, ਤੁਹਾਡੀ ਵਿਛਾਈ ਡੋਰ ਨਾਲ ਜਾਂ ਸੁੱਟੀ ਡੋਰ ਨਾਲ ਕਿਸੇ ਦੀ ਜਾਨ ਜਾਂ ਕਿਸੇ ਪੰਛੀ ਨੂੰ ਕੋਈ ਹਾਰਮ ਨਾ ਹੋਵੇ।
ਆਹ ਤੇ। ਹੂੰ
ਸੋ ਇਸ ਕਰਕੇ
ਹੂੰ ਹੂੰ ਇੱਕ ਤੇ ਰਾਹ ਪਤਾ ਨਹੀਂ ਐ ਵਿਖਾਉਂਦੀ ਕਿੱਡੇ ਅਮਰੀਕਾ ਦਾ ਨਵਾਂ ਰੋਡ ਬਣੇ ਤੇ ਉੱਤੇ ਜਾਣ ਡੇ, ਉਹ ਵਿਖਾਉਣ ਡੇ ਆ।
ਲੈ ਕਿੱਡਾ ਇਹਦਾ ਘਰ ਭੈਣ ਚੋਦ ਵਾਈਟ ਹਾਊਸ ਵਰਗਾ ਘਰ ਹੁੰਦਾ ਜਿਵੇਂ ਕੁੜੀਆ, ਕਿੱਡਾ ਰੋਡ ਵਿਖਾਉਂਦੀ ਆ ਕਿ ਐ ਹਵਾ ਵੱਜਦੀ ਵਿਖਾਉਂਦੀ। ਯਾਰ ਕੀ ਆ ਇਹਦੇ ਵਲੌਗ 'ਚ? 9 ਮਿੰਟ ਦਾ ਵਲੌਗ ਆ ਤੇ ਬਾਜ਼ਾਰ 'ਚ ਅੱਧਾ ਕੱਢ ਆਈ ਆ, ਹੁਣ ਰੋਡ ਵਿਖਾਈ ਜਾਂਦੀ ਆ।
ਥੂ ਥੂ ਥੂ।
ਯਾਰ ਪਤਾ ਨਹੀਂ ਯਾਰ ਕੀ ਇਹਨੂੰ ਲੋਕ ਇਹਨੂੰ ਕਿਸ ਤਰ੍ਹਾਂ ਵੇਂਹਦੇ ਆ।
ਸ਼ਾਣੇ
ਤਾਂ ਵੇ ਹੁਣ ਇਹਨਾਂ ਨਿਆਣੇ ਵਿਖਾਏ, ਹੁਣ ਇਹਨਾਂ ਨਿਆਣੇ ਵਿਖਾਏ, ਜੇ ਕਿਸੇ ਨੇ ਨਿਆਣਿਆਂ ਨੂੰ ਕਹਿਤਾ ਕੁਝ, ਠੀਕ ਆ, ਫੇਰ ਇਹਨਾਂ ਢੰਡੋਰਾ ਪਿੱਟ ਲੈਣਾ, ਲੈ ਸਾਡੇ ਨਿਆਣਿਆਂ ਨੂੰ ਵਿੱਚ ਲੈ ਆਏ।
ਮੈਂ ਤੇ ਨਿਆਣੇ ਦੇ ਜ਼ਿਆਦਾ, ਨਿਆਣੇ ਜ਼ਿਆਦਾ ਮੈਂ ਭੈਣ ਚੋ।
ਪਰ ਜੇ ਤੁਹਾਨੂੰ ਪਤਾ ਹੋਵੇ ਜਿਹੜੀ ਤੁਸੀਂ ਤੁਹਾਡੀ ਪ੍ਰਾਈਵੇਸੀ, ਜੇ ਤੁਸੀਂ ਉਹਨੂੰ ਡਿਸਕਲੋਜ਼ ਕਰਦੇ ਜੇ ਆਪਣੇ YouTube ਤੇ ਜਾਂ Instagram ਤੇ, ਸਾਨੂੰ ਪੂਰਾ ਪੂਰਾ ਹੱਕ ਆ ਉਹਦੇ ਤੇ ਬੋਲਣ ਦਾ, ਕਿਉਂਕਿ ਉਹ ਚੀਜ਼ ਤੁਸੀਂ ਆਪ ਵਿਖਾਈ ਆ।
ਹੂੰ ਹੂੰ ਰੇੜੂ
ਸ਼ਹਿਰੋਂ ਲੈ ਵਰਦੀ ਲਾਈ ਹੈ
ਆ ਵੇ ਲੈਟ ਵੇ ਰੱਖੀ ਨਾ ਵੀ ਹੈ ਵੇ ਠੇਠਰ
ਤੇ ਆ ਗਏ ਅਸੀਂ ਘਰੇ ਗਏ ਸਿਰੇ ਪਹੁੰਚ ਗਏ ਆ, ਬਣੇ ਨੇ ਬਲੌਗ ਨਾਲ। ਹਾਂਜੀ ਗਾਇਸ ਵੀਰੇ, ਆਪਾਂ ਆ ਗਏ ਸੀ ਘਰ ਤੇ ਇਹਨਾਂ ਨੇ ਨਾ ਮੈਨੂੰ ਬੂਟ ਨਹੀਂ ਲੈ ਕੇ ਦਿੱਤੇ।
ਮਾਰ ਹੋਰ ਐ ਮਾਰ ਭੈਣ।
ਡੱਬਾ ਕਿੱਥੇ ਪ੍ਰਗਟ ਲਈ ਹੈ?
ਨਹੀਂ, ਇਹਨਾਂ ਨੇ ਗਾਇਸ ਵੀਰੇ ਮੈਨੂੰ ਭਾਲੂ ਵਾਲੇ ਬੂਟ ਨਹੀਂ ਲੈ ਕੇ ਦਿੱਤੇ, ਭਾਲੂ ਵਾਲੇ ਬੂਟ ਕਿਹਾ ਸੀ ਮੈਂ।
ਕੀ ਕਹਾਂ ਮੈਂ ਇੱਥੇ ਇਹਨੂੰ?
ਯਾਰ ਮੈਨੂੰ ਇੰਨਾ ਗੁੱਸਾ, ਮੈਨੂੰ ਭਾਲੂ ਵਾਲੇ ਬੂਟ ਨਹੀਂ ਲੈ ਕੇ ਦਿੱਤੇ ਗਏ ਵੀਰੇ, ਭਾਲੂ ਵਾਲੇ ਭੈਣ ਚੋ ਕਿੱਡੀ ਵੀ ਯਾਰ।
ਇਹਨੇ ਮੈਨੂੰ ਭਾਲੂ ਵਾਲੇ ਬੂਟ, ਭਾਲੂ ਵਾਲੇ ਭੈਣ ਦੀ ਸ਼ਿਕ ਬੁੱਢੜ ਖੋਲਾ ਵਾ ਤੂੰ, ਤੂੰ ਬੁੱਢੜ ਖੋਲਾ ਵਾ ਤੂੰ। ਭੈਣ ਚੋ ਕੀ ਆਪਣੇ ਆਪ ਨੂੰ ਕੀ ਜੈਪਨੀਜ਼ ਕੁੜੀਆਂ ਸਮਝਦੀ ਹੋਣੀ ਨਿਆਂ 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 ਕਰਦੀਆਂ ਵਾ। ਉਹ ਭੈਣ ਚੋ ਤੂੰ ਉਹ ਸਟੇਜ ਤੇ ਆ ਜਿੱਥੇ ਭੈਣ ਚੋ ਵੀ ਬੰਦਾ ਕਬਰ ਦੇ ਵਿੱਚ ਅੱਧੇ ਪੈਰ ਪਾ ਕੇ ਬੈਠਾ ਹੁੰਦਾ। ਭੈਣ ਢਿੱਡਲੇ ਜੀ ਵੇ ਤੇ
ਆਪਣੇ ਆਪ ਪੂਰੇ ਪੈਰ ਆ, ਅੱਧੇ ਕ ਪੈਰ ਤੁਹਾਡੇ ਕਬਰ ਚ ਹੁੰਦੇ ਆ, ਜਿਹੜੀ ਉਮਰ ਚ ਤੂੰ ਆ, ਚਿੱਟੀਆਂ ਉਹਦੀ ਦਾੜੀ ਹੋ ਗਈ ਆ, ਤੂੰ ਬੁੱਢੜ। ਯਾਰ ਤੁਸੀਂ ਸਮਝਦੇ ਕਿਉਂ ਨਹੀਂ ਜੇ ਚੀਜ਼ਾਂ ਨੂੰ?
ਕੀ ਯਾਰ,
ਯਾਰ ਮੈਨੂੰ ਇੰਨਾ ਗੁੱਸਾ ਆਉਂਦਾ ਨਾ ਭੈਣ ਚੋਦ।
ਉਮਰ ਦੇ ਹਿਸਾਬ ਨਾਲ ਚੀਜ਼ਾਂ, ਉਮਰ ਦੇ ਹਿਸਾਬ ਨਾਲ ਚੀਜ਼ਾਂ ਚੰਗੀਆਂ ਲੱਗਦੀਆਂ, ਚੇਂਜ ਹੁੰਦੀਆਂ ਉਮਰ ਦੇ ਹਿਸਾਬ ਨਾਲ। ਹੁਣ ਇਹ ਥੋੜਾ ਨਿੱਕਾ ਨਿਆ, ਹੁਣ ਭੈਣ ਚੋ ਸਾਡੇ ਵਰਗੇ ਕਹਿਣਗੇ ਮੰਮੀ ਨੂੰ, ਮੰਮੀ ਚੋਚੀ, ਮੰਮੀ ਚੋਚੀ, ਮੈਂ ਕਿੰਨਾ ਕੁ ਵਧੀਆ ਲੱਗਣ ਡਿਆ।
ਸਹੀ ਗੱਲ ਆ ਯਾਰ। ਨਾ ਜਾਂ ਆਪਾਂ ਕਵਾਂਗੇ ਨਹੀਂ ਨਹੀਂ ਮੇਲੇ ਤੇ ਮੈਨੂੰ ਜਹਾਜ਼ ਹੀ ਲੈ ਕੇ ਦੋ, ਕਿੱਡਾ ਕੁ ਮੈਂ ਚੰਗਾ ਲੱਗੂੰਗਾ। ਉਹਨਾਂ ਨੇ ਕਹਿਣਾ ਲੈ ਭੈਣ, ਸਾਡੇ ਘਰਦਿਆਂ ਨੇ ਅਬਲ ਤੇ ਗਾਲਾਂ ਕੱਢਣੀਆਂ ਕਿ ਤੂੰ ਭੈਣ ਜੋ ਦਾੜੀ ਤੇਰੇ ਮੂੰਹ ਤੇ ਆਈ ਤਾਂ ਤੂੰ ਜਹਾਜ਼ ਮੰਗਣਾ, ਤੂੰ ਨਿਆਣਾ ਵਾ ਯਾਰ, ਤੂੰ ਕਿੱਦਾਂ ਇਹ ਭਾਲੂ ਵਾਲੇ ਨਹੀਂ ਲੈ ਕੇ ਦਿੱਤੇ, ਕਿੱਡਾ ਤੂੰ ਭਾਲੂ ਨਾ ਉਹ ਗੱਲ।
ਆ ਓਏ ਪੁੱਤ ਨਾ ਜੰਮਦੇ, ਧੀ ਅੰਨੀ ਚੰਗੀ।
ਚੱਲ ਲੈ ਦਿਆਂਗੇ,
ਮੈਨੂੰ ਨਹੀਂ ਪਤਾ, ਮੈਨੂੰ ਉਹੀ ਬੂਟ ਚਾਹੀਦੇ ਭਾਲੂ ਵਾਲੇ।
ਭਾਲੂ ਵਾਲੇ ਲਿਆ ਦਿਆਂਗੇ
ਤੁਸੀਂ ਮੈਨੂੰ ਕਿਹਾ ਸੀਗਾ ਨਾ ਲੈ ਕੇ ਦਊਂਗਾ ਤੇ ਲੈ ਕੇ ਨੀ ਦਿੱਤੇ।
ਹਾਏ ਹਾਏ, ਉਹ
ਇੰਨੇ ਵਧੀਆ ਬੂਟ ਸੀਗੇ,
ਤੇ ਲੈ ਦਿਆਂਗੇ
ਕਿੱਡੀ ਭੈੜੀ ਲੱਗਦੀ ਓਏ, ਕਿੱਡੀ ਭੈੜੀ ਲੱਗਦੀ ਏ।
ਗਰਮ ਬੂਟ ਸੀਗੇ ਗਾਇਸ ਨੇ ਲੈ ਕੇ ਨਹੀਂ ਦਿੱਤੇ ਹੈਗੇ।
ਯਾਰ ਮੈਨੂੰ ਗੁੱਸਾ ਆਉਂਦਿਆ ਇੱਥੇ, ਕੀ ਕਰਾਂ ਹੁਣ।
ਮੈਨੂੰ ਕੱਚੀ ਜੀ ਆ ਗਈ ਊ।
ਮੇਰਾ ਸੈਟਅਪ ਐਵੇਂ ਐਵੇਂ ਗਗਨ ਐਵੇਂ ਕਹੀ ਜਾਵੇ,
ਅੱਗੇ ਕੱਢ, ਮੈਂ ਨਹੀਂ ਵੇਖਣਾ ਇਹਨੂੰ।
ਭਾਲੂ
ਮੇਰਾ
ਤੇ ਮੈਂ ਤਾਂ
ਵਾਲੇ।
ਸੈਟਅਪ ਐਡਾ ਤਗੜਾ ਵਾ ਨਾ, ਮੈਂ ਆਪਣਾ ਛੋਟਾ ਮੋਟਾ ਸੈਟਅਪ ਹੋਵੇ ਮੈਂ ਤਾਂ ਆਪਣਾ ਸੈਟਅਪ ਤੋੜ ਲਾਂ।
ਉੱਥੇ ਰੌਲਾ ਪਾ ਲਿਆ ਸੀ, ਮੈਂ ਕਿਹਾ ਮੈਨੂੰ ਬੂਟ ਉੱਪਰ ਲੈ ਕੇ ਤਾਂ
ਮੈਨੂੰ ਇੰਨਾ ਗੁੱਸਾ ਆਉਂਦਿਆ
ਭੈਣ ਦੀ ਛਿੱਕੀ ਕਿੱਡੀ ਭੈੜੀ ਲੱਗਦੀ ਆ ਓਏ।
ਯਾਰ, ਮੈਨੂੰ ਗੁੱਸਾ ਆਈ ਜਾਂਦਾ ਇਹਨੂੰ ਵੇਖ ਵੇਖ ਕੇ।
ਮੈਨੂੰ ਲੈ ਕੇ ਨਹੀਂ ਦਿੱਤੇ। ਉਹ ਕੁੜੀ ਹਲੇ ਕਵੇ ਕੁੜੀ ਫਿਰ ਵੀ ਚੰਗੀ ਲੱਗਦੀ ਯਾਰ।
ਵੀ ਨਹੀਂ ਦਿੱਤੇ ਤੁਸੀਂ। ਫਿਰ
ਯਾਰ ਕੁੜੀ ਨਖਰਾ ਕਰੇ ਨਾ ਕੋਈ, ਮਤਲਬ ਕਿਸੇ ਦਾ ਰਿਲੇਸ਼ਨ ਆ, ਠੀਕ ਆ, ਉਹ ਨਖਰਾ ਕਰੇ ਕੁੜੀ, ਨਹੀਂ ਮੈਨੂੰ ਉਹ ਲੈ ਕੇ, ਮੰਨਦੇ।
ਇਹ ਕੀ ਆ ਭੈਣ ਚੋ? ਆਹੋ
ਤੇਰਾ ਕਾਹਦਾ ਨਖਰਾ, ਤੂੰ ਤੇ ਨਖਰਿਆਂ ਦੇ ਬੋਝ ਆ, ਤੈਨੂੰ ਤੇ ਕੋਈ ਤੂੰ ਤਰਲੇ ਵੀ ਮਾਰੇ ਨਾ ਤੇਰੀ ਤੇ ਤਾਂ ਵੀ ਨਹੀਂ ਸੁਣੀ ਜਾਣੀ ਚਾਹੀਦੀ।
ਕੀ ਤੂੰ ਭੈਣ ਚੋ
ਤੂੰ ਭੈਣ ਚੋ ਨਖਰੇ ਕਰਨ ਨਹੀਂ ਆ, ਕੋ ਅਕਲ ਨੂੰ ਹੱਥ ਮਾਰ ਭੈਣ ਚੋਦ।
ਇੱਥੇ ਪਤਾ ਕਰੋ, ਸਾਰੇ ਮਿਲ ਕੇ ਦੇਸ਼ ਦਰੋਹੀ ਦਾ ਕੇਸ ਪਾ ਦੋ ਇਹਨੂੰ, ਭੈਣ ਚੋ ਕੱਢ ਦੋ ਬਾਹਰ ਕੁੜੇ ਇੰਡੀਆ ਤੋਂ ਇਹਨੂੰ। ਕੀ ਆ ਵੀ ਬੌਂਗਸ ਜੀ ਕਿੱਡੀ ਪਹਿਲੋਂ ਇਹ।
ਯਾਰ ਕੀ ਯਾਰ ਭਲਾ ਉਰੇ ਆਓ, ਮੇਰੇ ਕੰਟੈਂਟ ਨਹੀਂ ਪੂਰਾ ਹੁੰਦਿਆ, ਤੁਸੀਂ ਮੈਨੂੰ ਭਾਲੂ ਵਾਲੇ ਬੂਟ ਕਿਉਂ ਨਹੀਂ ਲੈ ਕੇ ਦਿੱਤੇ ਉਹ ਦੱਸੋ।
ਕਿਹੜਾ ਤੁਸੀਂ ਲੈ ਤੇ ਮੈਨੂੰ ਬੋਲੋ, ਦੱਸੋ ਮੈਨੂੰ, ਉਰੇ ਆਓ ਜਰਾ,
ਕੰਟੈਂਟ ਪੂਰਾ ਕਰੋ ਅੱਗੇ ਭੈਣ ਚੋ 9-9 ਮਿੰਟ ਦੇ ਵਲੌਗ ਆ, ਲੋਕ ਗਾਲਾਂ ਕੱਢਣ ਦੇ ਉਹਨਾਂ ਥੱਲੇ ਵੀ, ਤੇ ਕੰਟੈਂਟ ਤੇ ਦੋ ਮੈਨੂੰ ਥੋੜਾ ਜਿਹਾ।
ਮੈਂ ਸੱਚੀ ਮਜ਼ਾਕ ਨਹੀਂ ਕਰਨ ਡਿਆ, ਪਰ ਮੈਨੂੰ ਹਾਲੇ ਐਡੀ ਕੁ ਜ਼ਿਆਦੀ ਭੈੜੀ ਲੱਗਣ ਦੀ ਨਾ, ਇੰਨੀ ਕੁ ਜ਼ਿਆਦੀ ਭੈੜੀ ਲੱਗਣ ਦੀ, ਮੈਂ ਕਿਸੇ ਨੂੰ ਦੱਸ ਨਹੀਂ ਸਕਦਾ ਕਿੰਨੀ ਭੈੜੀ। ਮਤਲਬ ਮੈਨੂੰ ਕਚੀਚੀ ਆ ਗਈ ਇਹਦੇ ਵੱਲ ਵੇਖ ਕੇ ਇੱਕ ਵਾਰ ਵੀ ਕਿਤੇ ਮੇਰੇ ਸਾਹਮਣੇ ਮੂੰਹ ਤੇ ਮੁੱਕੀ ਮਾਰਾਂ ਇਹਦੇ ਮੈਂ।
ਜੇ ਅਸੀਂ ਦੱਸਾਂਗੇ ਨਾ ਤੁਹਾਨੂੰ ਕਿ ਕਿੱਡੀ ਭੈੜੀ ਲੱਗਣ ਡਈ ਆ, ਜੇ ਤੁਹਾਨੂੰ ਦੱਸਾਂਗੇ ਕਿੱਡੀ ਭੈੜੀ ਲੱਗਣ ਦੀ, ਸਾਡੇ ਮੂੰਹ ਚੋਂ ਸਿਰਫ ਗਾਲ ਨਹੀਂ ਗਾਲ।
ਉਹ ਵੀ ਗੰਦੀ ਵਾਲੀ ਮੈਂ ਕੱਢਣ ਲੱਗਾ ਅੱਗੇ, ਪਰ ਮੈਂ ਚੁੱਪ ਕਰ ਗਿਆ।
ਫੇਰ ਆਂਟੀ ਦਾ ਚੇਤਾ ਆ ਗਿਆ, ਕਿ ਵੇਲੇ ਇਹਨੂੰ ਆ ਜਾਂਦਾ ਆਂਟੀ ਦਾ ਚੇਤਾ।
ਇੱਧਰ ਆਓ ਜਰਾ, ਮੇਰੀ ਗੱਲ ਕਰੋ ਮੇਰੇ ਨਾਲ, ਇੱਧਰ ਆਓ ਜਰਾ।
ਆਹੋ ਆਂਟੀ
ਆ ਦੇਖੋ ਮੇਰੇ ਬੂਟ ਚੱਕ ਕੇ ਵਿਖਾਓ।
ਚਿਓ ਗਾਲ ਨਾ ਕੱਢਿਆ
ਅੰਕਲ ਦੀ, ਓਏ
ਅੱਗੇ ਬਰਗਰ ਰਜਾਈ ਤੇ ਬੈਠਾ
ਕਰੋ ਆਂਟੀ ਜੀ। ਅਸੀਂ
ਅੰਕਲ ਦੀ ਬੁੰਡ ਤੇ ਮਾਸ ਨਹੀਂ ਤੇ ਸਾਡੇ ਜਿਹਾ ਕੋਈ ਬਦਮਾਸ਼ ਨਹੀਂ। ਅੰਕਲ ਦੀ ਬੁੰਡ ਭੈਣ ਚੋ ਏਡੀ ਕੀ ਕੁੜੀ ਹੈ ਵੀ, ਕੁੜੀ ਐ ਤੀਤਰੀ ਜੀ, ਐਡੀ ਐਡੀ ਕੁ।
ਸਰ ਨਿੱਕੀ ਜੀ ਅਸੀਂ ਵੀ ਖਾਂਦੇ ਆ,
ਆ ਭੈਣ ਚੋ ਹਾਲੇ
ਬਰਗਰ ਖਾਈ ਜਾਂਦਾ।
ਆਹ ਬੂਟ ਇਹਦੇ
ਉੱਥੇ ਇੰਨਾ ਖਾ ਕੇ ਆਈ ਹੂੰ।
ਅਸੀਂ ਵੀ ਲੇਜ਼ ਖਾਂਦੇ ਆ।
ਉਹ ਡੈਨਾਸੌਰ ਨੀ ਏ, ਡੈਨਾਸੌਰ ਨੀ ਏ।
ਨਹੀਂ, ਆਹ ਬੂਟ ਕਿਹਦੇ? ਆਹ ਬੂਟ ਆ ਦੱਸ, ਆ
ਉਹ ਸਾਲਾ
ਕਿਹੜੇ ਬੂਟ?
ਜੈਂਟਲਮੈਨ ਬੂਟ ਬਾਈ, ਆ ਦੱਸ ਬੂਟ ਮਾੜੇ ਆ?
ਜੈਂਟਲਮੈਨ ਬੂਟ ਲੈ, ਇਹ ਕਿਹੜੇ ਬੂਟ ਹੁੰਦੇ ਗਗਨ?
ਕਿਹੜੇ? ਇੱਕ ਮਿੰਟ, ਇੱਕ ਮਿੰਟ, ਨਹੀਂ ਉਹ ਤੇ ਮੈਂ ਪੁੱਛਣ ਡਿਆ, ਇੰਗਲਿਸ਼ ਤੇ ਮੈਨੂੰ ਵੀ ਆਉਂਦੀ ਥੋੜੀ ਜੀ।
ਮੈਂ ਸਪੋਰਟਸ ਬੂਟ ਸੁਣੇ ਆ, ਮੈਂ ਸਪੋਰਟਸ ਸੁਣੇ ਆ, ਸਨੀਕਰ ਸੁਣੇ ਆ, ਠੀਕ ਆ, ਹੋਰ ਕਈ ਤਰ੍ਹਾਂ ਦੇ ਹੁੰਦੇ ਹੋਣਗੇ।
ਹਾਂ
ਸਾਲੇ ਜੈਂਟਲਮੈਨ ਬੂਟ ਕਿਹੜੇ ਆ ਗਏ? ਸਾਲੀ ਪ੍ਰਜਾਤੀ ਪਹਿਲੀ ਵਾਰੀ ਵੇਖੀ ਮੈਂ ਜੈਂਟਲਮੈਨ ਬੂਟਾਂ ਵਾਲੀ।
ਇਹ ਕਿਹੜੇ ਬੂਟ ਹੁੰਦੇ ਵੀਰ ਜੀ? ਮੈਂ ਨਾਲੇ ਜੈਂਟਲਮੈਨ ਜਿਹੜੇ ਬੂਟ ਹੁੰਦੇ ਨਾ, ਜੈਂਟਲਮੈਨ ਪਾਉਂਦੇ,
ਮਾੜੇ ਨਹੀਂ ਗੇ, ਪਰ ਇਹ ਤਾਂ ਉਹ
ਆਹੋ ਉਹ ਜੈਂਟਲ ਤੇ ਮੈਨ ਪਾਉਂਦੇ ਆ।
ਜੈਂਟਲਮੈਨ ਜੈਂਟਲਮੈਨ। ਉਹ ਸਹੀ ਗੱਲ ਹੈ, ਮੇਰੇ ਹਿਸਾਬ ਨਾਲ ਇਹਨੂੰ ਬੰਦਾ ਹੀ ਸਮਝਦਾ ਜੈਂਟਲਮੈਨ, ਪਰ ਗੱਲ ਤੁਹਾਡੀ ਠੀਕ ਹੈ, ਜੈਂਟਲਮੈਨ ਵਾਸਤੇ ਆ, ਪਰ ਇਹ ਕੈਟੇਗਰੀ ਜੈਂਟਲਮੈਨ ਨਹੀਂ ਹੈ। ਇਹ ਤੇ ਗਲਤ ਕਹਿ ਗਏ ਜੇ ਇੰਗਲਿਸ਼ ਦੀ ਤੀ ਮਈਆ।
ਜੈ ਜੈ।
ਜਾਣ ਵਾਸਤੇ ਉਹ ਘਰ ਪਾਉਣ ਨੂੰ ਲੈਣੇ ਸੀ।
ਕੁੜੀ ਵੇ ਕਿੱਡੀ ਉਹ ਕਿੱਡੀ ਭੈੜੀ, ਕਿੱਡੀ
ਘਰ ਪਾਉਣ ਨੂੰ ਆ ਵੇ, ਆ ਮਾੜੇ ਆ।
ਉਹ ਸਾਲਿਆ ਮੇਰੀ ਗੱਲ ਸੁਣ, ਆ ਸੇਮ ਬੂਟ ਮੇਰੇ ਕੋ ਹੈਗੇ ਆ, ਆ ਸੇਮ ਬੂਟ ਮੇਰੇ ਕੋ ਹੈਗੇ, ਮੇਰਾ ਤੇ ਪਾਉਣ ਨੂੰ ਜੀ ਨਹੀਂ ਕਰਨਾ।
ਭੈੜੀ ਲੱਗਦੀ ਆ, ਮੈਂ ਮੁੱਕੀ ਮਾਰਨੀ ਉਹ ਭੈਣ ਚੋ। ਕਿਸ ਤਰ੍ਹਾਂ ਮੂੰਹ ਮਾਰਦੀ ਏ। ਸੁੱਟ ਦੇ ਸੁੱਟ ਦੇ ਸੁੱਟ ਦੇ ਸੁੱਟ ਦੇ, ਭੈਣ ਚੋ ਕਿਤੇ ਨਾ ਪਾਲੀ ਕਿਤੇ।
ਸਾਲਿਆ ਸੁੱਟ ਦੇਣੇ ਮੈਂ ਹੁਣ ਯਾਰ, ਕਿੰਨਾ ਗੁੱਸਾ ਚੜਨ ਦਿਆ ਨਾ।
ਉਹ ਕਿੱਡੀ ਭੈੜੀ ਲਾਤੀ ਕਿਤਰਾ ਭੈਣ ਦੀ ਛਿੱਕੀ।
ਹਾਏ, ਤੂੰ ਵੀ ਪੁਰਾਣੀ ਹੋ ਗਈ ਫਿਰ।
ਓਏ ਕਿੱਡੀ ਕਿੱਡੀ ਭੈੜੀ ਲੱਗੀ ਓ, ਕਿੱਡੀ ਭੈੜੀ ਲੱਗੀ ਓਏ।
ਤੂੰ ਵੀ ਪੁਰਾਣੀ ਹੋ ਗਈ ਫਿਰ। ਹੈਂ?
ਸਲਵਾਰ ਗੈਂਗ ਔਨ ਟੌਪ।
ਭੈਣ ਚੋ ਅੱਗੇ ਕਰ, ਅੱਗੇ ਕਰ।
ਮੈਂ ਕਦੀ ਪਾਏ ਉਦਾਂ ਦੇ? ਉਹ ਮੈਂ ਲੈਣੇ ਸੀ ਭਾਲੂ ਵਾਲੇ ਡੋਰੇਮੋਨ
ਗਗਨ, ਹਾਏ ਰੱਬਾ, ਮੇਰੇ ਤੋਂ ਸਾਲਿਆ ਨਹੀਂ ਵੇਖਿਆ ਜਾਂਦਿਆ।
ਇਹਦੇ ਨਿਆਣੇ ਵੀ, ਇਹਦੇ ਨਿਆਣੇ ਵੀ ਨਹੀਂ ਖਵਾਉਂਦੇ ਇਹਨੂੰ।
ਸਾਲਿਆ ਇਹ ਕੀ ਆ ਯਾਰ?
ਨਹੀਂ, ਇਹਦੇ ਨਿਆਣੇ ਵੀ ਨਹੀਂ ਆਂਦੇ ਕੋਈ ਇਹਨੂੰ। ਕੀ ਆ ਡੈਨ ਜੀ ਪਹਿਲੋਂ
ਓਏ ਹੋਏ, ਮੈਂ ਡੋਰੇਮੋਨ ਵਾਲੇ, ਮੈਂ ਭਾਲੂ ਵਾਲੇ, ਸਾਲਾ ਕਿੰਨਾ ਕੋ ਯਾਰ ਕੱਢੀ ਆਪਣੇ ਆਪ ਨੂੰ ਕੁੜੀ ਸਮਝਦੀ ਏ। ਲੈ ਲੈ
ਬੂਟ ਚੱਕ ਕੇ ਦਿਖਾ ਤੇ। ਹੋਰ ਕੀ ਲੈ ਕੇ ਦਿੱਤਾ ਦੱਸਿਆ ਨਾ ਮੈਨੂੰ, ਕੀ ਲੈ ਕੇ ਦਿੱਤਾ ਸ਼ਹਿਰ ਗਏ?
500 600 ਹਜ਼ਾਰ ਦਾ ਭੈਣ ਚੋ ਰਾਸ਼ਨ ਖਾਈ ਹੋਏ ਤੇ ਲੈ ਕੇ ਆਏ ਵੱਖਰਾ।
ਸੂਟ ਦਵਾਇਆ ਮੈਨੂੰ?
ਮੈਨੂੰ ਕੀ ਦਵਾਇਆ ਉੱਤੇ ਉਹ ਟੈਂਕਰ। ਕੁੜੀ ਵੇ ਕਿੱਦਾਂ ਖਾਣਾ ਈ ਤੂੰ? ਕਿੱਡੀ ਓਏ ਕਿੱਡੀ ਕੁੜੀ। ਮੈਨੂੰ ਗੁੱਸਾ ਆ ਗਿਆ ਉੱਤੇ।
ਸੂਟ ਵੀ ਨਹੀਂ ਦਵਾਇਆ ਮੈਨੂੰ ਘਰੋਂ।
ਅੱਗੇ ਕੱਢ ਦੇ।
ਗਾਇਸ, ਮੈਂ ਲੈ ਕੇ ਆਈ ਸੀ ਪੀਜ਼ੇ ਦਾ ਸਮਾਨ। ਮੈਂ ਕਿਹਾ ਚਲੋ ਪੀਜ਼ਾ ਬਣਾਵਾਂਗੇ ਤੇ ਹੁਣ ਟਾਈਮ ਬਹੁਤ ਹੋ ਗਿਆ, ਟਾਈਮ ਲੱਗ ਜਾਣਾ ਪੀਜ਼ਾ ਬਣਾਉਣ ਨੂੰ। ਸੋਚਦੇ ਸੀ ਬਣਾਵਾਂਗੇ, ਕੱਲ ਨੂੰ ਬਣਾਵਾਂਗੇ।
ਭੈਣ ਚੋਦ, ਮੈਨੂੰ ਯਾਰ ਇਹ ਨਹੀਂ ਸਮਝ ਆਉਂਦੀ ਇਹ ਕਰ ਕਿੱਦਾਂ ਲੈਂਦੀ ਇਦਾਂ, ਮਤਲਬ ਯਾਰ
ਮਟਰ ਕੱਢਣੇ ਆ, ਸਬਜ਼ੀ ਬਣਾਉਣੀ, ਗਾਜਰਾਂ ਮਟਰ।
ਕੁੜੀ ਕਿਉਂ ਬਣਦੀ ਏ?
ਹਾਂ ਕਿਉਂ ਨੱਕ ਵੇ ਇਹਦਾ, ਅਸੀਂ ਬਾਡੀ ਸ਼ੇਮ ਕਰਦੇ ਆ, ਸਾਨੂੰ ਹੈ ਸਿਸਟਮ ਇਦਾਂ ਦਾ। ਇਹਦਾ ਨੱਕ ਵੇਖ ਵਿੰਗਾ, ਮੂੰਹ ਏਡਾ, ਯਾਰ ਇਹ ਕਿੱਦਾਂ ਕੁੜੀਆਂ ਵਾਲੀਆਂ ਨਖਰੇ ਕਰ ਸਕਦੀ ਆ ਯਾਰ? ਵਧੀਆ ਗੱਲਾਂ ਕਰੇ ਹਨਾ, ਸਭ ਕੁਝ ਕਰੇ, ਲੋਕ ਸਰਾਉਣਗੇ, ਲੋਕ ਵਧੀਆ ਕਹਿਣਗੇ।
ਸਿਆਣੀਆਂ
ਜਦੋਂ ਤੁਸੀਂ ਗੱਲਾਂ, ਮੈਨੂੰ ਡੋਰੀਮੋਨ ਵਾਲੇ ਬੂਟ ਨਹੀਂ ਲੈ ਕੇ ਦਿੱਤੇ, ਮੈਨੂੰ ਤੁਸੀਂ ਉਹ ਨਹੀਂ ਲੈ ਕੇ ਦਿੱਤਾ, ਮੈਨੂੰ ਸੂਟ ਨਹੀਂ, ਭੈਣ ਦੀ ਸਰੀ ਯਾਰ। ਚੱਲ ਯਾਰ ਤੁਸੀਂ ਇਹਨੂੰ ਸਾਡੀ ਤੇ ਭੈਣ ਚੋਦ ਅੱਖਾਂ ਪਾੜ ਗਿਆ, ਦਿਮਾਗ ਕੁੜੀ ਵਾ ਪਾਟਣ ਤੇ ਆ ਗਿਆ। ਇੰਨਾ ਕੁ ਵਲੌਗ ਵੇਖ, ਪਤਾ ਨੀ ਲੋਕ ਇਹਨਾਂ ਨੂੰ ਕਿੱਦਾਂ ਯਾਰ ਚੰਗੇ ਕਮੈਂਟ ਕਰਦੇ ਆ, ਜਿਹੜੇ ਉਹ ਹੈਗੇ ਚੰਗੇ ਵਾਲੇ ਕਮੈਂਟ ਕਰਨ ਵਾਲੇ।
ਕਿਉਂ ਕਰਦੇ ਜੇ?
ਤੇ ਹੁਣ ਗਾਜਰਾਂ ਮਟਰ ਬਣਾਉਂਗੀ ਤੇ ਬਲੌਗ ਨਾ ਬਣੀ ਗਿਆ।
ਕੋਈ ਨਹੀਂ ਲਿਆ ਦਿੱਤਾ, ਅੱਗੇ ਆ ਗਿਆ।
ਕਿਉਂ ਕਿਉਂ
ਹਾਂ
ਇਹਦੇ ਚ ਪਾਉਣਾ।
ਕਾਤੋਂ ਵਾਏ? ਇਹ ਕੀ ਆ ਮਤਲਬ ਕਿਉਂ ਆ ਯਾਰ? ਕੋਈ ਵਿਖਾਉਣ ਵਾਲੀ ਕੀ ਕੀ ਵਲੌਗ ਕੀ ਸੀਗਾ? ਕੀ ਯਾਰ ਕੀ ਹੀ ਵਲੌਗ ਦੇ ਵਿੱਚ ਮੈਨੂੰ ਕੋਈ ਦੱਸ ਸਕਦਾ, ਕੋਈ ਸਮਝਾ ਸਕਦਾ? ਕੋਈ ਗਿਆਨਵਾਦੀ ਵੀਰ ਹੋਵੇ ਜਿਹੜਾ ਇਹਦੀ ਸਾਈਡ ਲੈਂਦਾ ਹੋਵੇ, ਮੇਰਾ ਕੋਈ ਵੀਰ ਭਰਾ ਦੱਸ ਸਕਦਾ ਵਾ? ਯਾਰ ਹੱਦ ਹੋ ਗਈ। ਕੀ ਯਾਰ ਕੀ ਵਲੌਗ ਆ? ਕੜਾਈ ਤੇਲ ਪਾਤਾ, ਗੰਢੇ ਪਾਤੇ, ਮਿਰਚ ਪਾਤੀ ਆ, ਸਬਜ਼ੀ ਬਣ ਗਈ ਆ।
ਹਾਂ, ਆਪਾਂ ਹੋ ਗਿਆ ਫ੍ਰੀ ਬਨਾਨਾ।
No comments, no comments Gagan, no comments.
ਤੇ ਮੈਂ ਲੈ
ਅੱਗੇ ਵੀਡੀਓ ਚਾਲੂ ਕਰੀਏ।
ਓਕੇ ਜੀ,
ਸੀ ਨਿੱਕੀ ਜਿਹੀ ਟੋਕਰੀ ਪਿਆਜ਼ ਪੂਜ ਚੀਰਨ ਨੂੰ ਲੈ ਕੇ ਆਈ ਸੀ। ਤੇ ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ
ਭੈਣ ਦੀ
ਬਸ ਇਹਨੇ ਵੀਡੀਓ ਖਤਮ ਕਰਤੀ।
ਜੇਕਰ ਤੁਸੀਂ ਨਵੇਂ ਹੋ ਚੈਨਲ ਤੇ।
ਸਰੀ, ਭੈਣ ਦੀ ਸਰੀ ਆਟਾ
ਤੇ ਮਿਲਦੇ ਹਾਂ।
ਵੀਡੀਓ
ਬਾਟਾ, ਜਿਹਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਭੈਣ ਚੋਦ 1,17,000 ਉਹਦੇ ਸਬਸਕ੍ਰਾਈਬਰ ਹੋ ਗਏ ਆ। ਕੀ ਵਿਖਾਉਂਦੇ ਆ? ਮੈਂ ਖਾ ਲਿਆ, ਮੈਂ ਪੀ ਲਿਆ, ਮੈਂ ਨਹਾ ਲਿਆ, ਮੈਂ ਧੋ ਲਿਆ, ਮੈਂ ਯਾਰ ਬੂਟ ਨਹੀਂ ਲੈ ਕੇ ਦਿੱਤੇ, ਉਹ ਨਹੀਂ ਕੀਤਾ, ਆਹ ਨਹੀਂ ਕੀਤਾ।
ਤੁਹਾਨੂੰ ਭੋਰਾ ਸ਼ਰਮ ਨਹੀਂ ਆਉਂਦੀ?
ਜਿਨ੍ਹਾਂ ਨੇ ਇਹਨੂੰ ਸਬਸਕ੍ਰਾਈਬ ਕੀਤਾ, ਤੁਹਾਨੂੰ ਭੋਰਾ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਯਾਰ ਇਹਦੇ ਸਬਸਕ੍ਰਾਈਬਰ ਘਟਾਓ, ਇਹਦੇ ਸਬਸਕ੍ਰਾਈਬਰ ਘਟਾਓ।
ਆਹ ਵੇਖਦੇ ਜੇ ਤੁਸੀਂ, ਆਹ ਤੁਹਾਡੀ ਚੋਇਸ ਆ। ਤੁਸੀਂ ਜ਼ਿੰਦਗੀ 'ਚ ਕੀ ਕਰੋਗੇ? ਨਹੀਂ, ਤੁਸੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਸਹੀ ਗੱਲ ਹੈ,
ਜ਼ਿੰਦਗੀ 'ਚ ਲੋਕੀ ਜਾਣ ਲੈਂਦੇ ਚੰਗੇ ਡਿਸੀਜਨ ਤੇ ਜਾਂ ਮਾੜੇ, ਤੇ ਜਿਹਨੇ ਮੀਨੂ ਨੂੰ ਲੈ ਲਿਆ ਉਹਦੀ ਭੈਣ ਚੋਂ ਮਾੜੇ ਤੋਂ ਵੀ ਥੱਲੇ ਆ। ਤੁਸੀਂ ਜ਼ਿੰਦਗੀ 'ਚ, ਮੈਂ ਤੁਹਾਨੂੰ ਗਰੰਟੀ ਦਿੰਦਾ, ਜਿਹੜੇ ਬੰਦੇ ਸਬਸਕ੍ਰਾਈਬ ਕਰਕੇ ਬੈਠੇ ਜ਼ਿੰਦਗੀ ਸਫਲ ਨਹੀਂ ਹੋ ਸਕਦੇ। ਤੁਹਾਡੀ ਵੀਰ ਜੀ ਚੋਇਸ ਹੀ ਮੀਨੂ ਸੀਰਾ ਵਾ, ਤੁਸੀਂ ਕੀ ਕਰ ਲੋਗੇ ਜ਼ਿੰਦਗੀ ਵਿੱਚ?
ਤੁਸੀਂ ਤਰੱਕੀ ਕਰ ਹੀ ਨਹੀਂ ਸਕਦੇ।
ਹੱਦ ਹੋ ਗਈ ਤੁਹਾਡੇ ਵਾਲੀ, ਤੁਸੀਂ ਨਹੀਂ ਤਰੱਕੀ ਕਰ ਸਕਦੇ
ਤੁਸੀਂ ਮੀਨੂ ਸੀਰਾ ਤੋਂ ਉੱਠੋਗੇ, ਤੁਸੀਂ ਮੀਨੂ ਸੀਰਾ ਤੋਂ ਉੱਠੋਗੇ ਤੇ ਫੇਰ ਹੀ ਤੁਸੀਂ ਕਿਸੇ ਵੱਲ ਜਾਓਗੇ।
ਯਾਰ। ਇਹੋ ਜਿਹੇ ਤੁਸੀਂ ਫੋਲੋ ਕੀਤਾ ਤੁਸੀਂ ਇਹਨਾਂ ਨੂੰ, ਮੈਂ ਤਾਂ ਸੁਣਨ ਲੱਗੇ ਹੋ ਆ ਵੈਰਾਈਟੀਆਂ ਨੂੰ। ਸਹੀ ਗੱਲ ਆ, ਹੱਦ ਹੋ ਗਈ ਯਾਰ। ਵਲੌਗਿੰਗ ਦੇ ਰਾਤ ਭੈਣ ਚੋ ਹੱਗੀ ਜਾਂਦੇ ਜੇ। ਆ ਕੀ ਸੀਗਾ? ਸਾਰੇ ਵਲੌਗ 'ਚ ਤੂੰ ਰੈਡੀ ਆ, ਬਾਅਦ ਤੂੰ ਕੁੜੀ ਜੀ ਬਣ ਗਈ ਆ ਭੈਣ, ਜੈਪਨੀਜ਼ ਫੁੱਲ ਕਿਊਟੀ ਪਾਏ ਆਪਣੇ ਵੱਲੋਂ। ਉਹ ਕਿਊਟੀ ਪਾਏ ਨੀ, ਤੂੰ ਟੈਂਕਰ ਪਾਏ ਆ, ਟੈਂਕਰ ਪਾਏ ਭੈਣ ਚੋ ਤੂੰ।
ਕੋਰੀਅਨ ਗਰਲ। ਸਹੀ ਗੱਲ ਈ
ਹੱਦ ਹੋ ਗਈ ਯਾਰ ਭੈਣ ਚੋ ਤੁਹਾਡੇ ਵਾਲੀ।
ਯਾਰ। ਇਹ ਤਿੰਨ ਚਾਰ
ਐਡਾ ਤੇਰੇ ਤਿੰਨ ਭੈਣ ਚੋ, ਐਡਾ ਤਿੰਨ ਆ ਤੇਰੇ, ਲੋਕਾਂ ਦੇ ਇੰਨੇ ਇੰਨੇ ਤਿੰਨ ਹੁੰਦੇ ਕਿਊਟ ਜੇ, ਐਡਾ ਤਿੰਨ ਤੇਰੇ ਭੈਣ ਚੋ ਮੇਰੇ ਮੂੰਹ ਜਿੱਡਾ।
ਤੇਰਾ ਤੇ ਤਿੰਨ ਵੀ ਕੁੜੀਆਂ ਵਾ ਡਿਵੈਲਪ ਹੋ ਗਿਆ ਵਾ। ਕੁੜੀਆਂ ਦੇ ਨਿੱਕੇ ਨਿੱਕੇ ਤਿੰਨ ਹੁੰਦੇ ਆ, ਬੁੱਢੀਆਂ ਦੇ ਵੱਡੇ ਵੱਡੇ ਤਿੰਨ। ਤੇਰਾ ਤੇ ਤਿੰਨ ਵੀ ਡਿਵੈਲਪ ਹੋ ਗਿਆ ਵਾ।
ਸੋਹਣੇ ਲੱਗਦੇ ਆ।
ਤੂੰ ਇੱਥੋਂ ਸੋਚ ਲੈ ਕਿ ਤੂੰ ਬੁੱਢੀ ਹੋ ਚੁੱਕੀ ਆ, ਕਿਹੜੀਆਂ ਚੀਜ਼ਾਂ ਕਰਨੀ ਤੂੰ ਯਾਰ, ਮੈਂ ਖਾ ਲਿਆ, ਮੈਂ ਪੀ ਲਿਆ, ਮੈਂ ਨਹੀਂ ਬੁਲਾਉਣਾ।
ਮੰਨ ਲਾ, ਮੰਨ ਲਾ, ਮੰਨ ਲਾ, ਤੂੰ ਬੁੱਢੀ ਹੋ ਗਈ, ਤੂੰ ਮੰਨ ਲਾ, ਤੂੰ ਮੰਨ ਲਾ, ਮੰਨ ਲਾ ਆਂਟੀ, ਮੰਨ ਲਾ।
ਸਹੀ ਗੱਲ ਆ,
ਨਾ ਕਰਿਆ ਕਰ ਕੁੜੀਆਂ ਵਾਲੀਆਂ ਹਰਕਤਾਂ। ਉਹੋ ਜਿਹਾ ਭੈਣ ਚੋ ਸਲਵਾਰ ਗੈਂਗ ਉਹਨੇ ਕਦੇ ਛੱਡੀ ਹੁੰਦੀ ਇੱਕ ਕਦੀ ਗਿੱਚੀ ਤੇ ਤੈਨੂੰ ਵੀ ਅਕਲ ਆਉਂਦੀ। ਉਹ ਵੀ ਕੁੜੀ ਵਾ, ਉਹੋ ਜਿਹਾ ਜਨਾਨਾ ਬੁੱਢੀ ਦੇ ਸਿਰ ਤੇ ਬਹਿ ਖਾਣ ਵਾਲਾ, ਉਹਨੂੰ ਪਤਾ YouTube ਤੋਂ ਪੈਸੇ ਆਉਂਦੇ, ਲਿਆਓ ਜੀ। ਭੈਣ ਦੀ ਸ਼ੇਕੀ ਦੋਵਾਂ ਦੀ ਤੁਹਾਡੀ ਵੈਰਾਈਟੀਆਂ।
ਸਹੀ ਗੱਲ ਈ।
ਕੋ ਅਕਲ ਕਰੋ ਯਾਰ, ਕਿਹੜੇ ਕੰਮੀ ਪੈ ਜੇ ਤੁਸੀਂ ਭੈਣ ਚੋ।
ਚਲੋ ਗਗਨਵੀਰ, ਬਸ ਇਹਨਾਂ ਦੀ ਆਪਾਂ ਕੁੱਤੇ ਖਾਣੀ ਬਹੁਤ ਬਹੁਤ ਜ਼ਿਆਦੀ, ਤੇ ਹੁਣ ਗੁੱਸਾ ਖਤਮ ਹੀ ਹੋ ਗਿਆ, ਵੈਸੇ ਵੀ ਗੁੱਸਾ ਆਉਂਦਿਆ ਹੁਣ।
ਛੱਡੀਏ ਪਰਾਂ ਯਾਰ,
ਸੋ ਆਪਾਂ ਇੱਥੇ ਵੀਡੀਓ ਦੀ, ਹਾਂ, ਸੋ ਮਿੱਤਰੋ, ਤੁਸੀਂ ਵੇਖ ਲਿਆ ਵਾ ਕਿ ਇਹ ਖਾਨ ਸੂਰੀ ਕੁਝ ਨਹੀਂ ਇਹਦੇ ਕੰਟੈਂਟ ਦੇ ਵਿੱਚ, ਤੇ ਆਪਣੇ ਮਿੱਤਰਾਂ ਦੀ ਭੈਣਾਂ ਦੀ ਕੁਝ ਫਰਮਾਇਸ਼ ਵੀ ਕੀਤੀ ਤੇ ਦੁਬਾਰਾ ਕਰੋ।
ਮੇਰੇ ਖਿੱਝ ਚੜ ਗਈ ਭੈਣ ਚੋ।
ਸੋ ਇੱਥੇ ਆਪਾਂ ਵੀਡੀਓ the and ਕਰਦੇ ਹਾਂ। ਸੋ ਇਹਨਾਂ ਤੋਂ ਇਨਫਲੂਐਂਸ ਨਾ ਹੋ, ਅਸੀਂ ਲਾਸਟ ਤੇ ਇਹੋ ਹੀ ਆਨੇ ਆ ਕਿ ਇਹਨਾਂ ਵਲੌਗਰਾਂ ਤੋਂ, ਇਹਨਾਂ ਨਚਾਰਾਂ ਤੋਂ, ਇਹਨਾਂ ਰੀਲਰਾਂ ਤੋਂ ਕਦੀ ਇਨਫਲੂਐਂਸ ਨਾ ਹੋ।
ਹੂੰ ਹੂੰ ਯੱਪ, ਸਹੀ ਗੱਲ ਆ।
ਤੁਸੀਂ ਇਹਨਾਂ ਤੋਂ ਇਨਫਲੂਐਂਸ ਹੋ ਕੇ ਕਈ ਕੁਝ ਕਰਦੇ ਜੇ, ਘਰ ਟੁੱਟਣ ਦਾ ਤੁਸੀਂ ਡੀਪਲੀ ਜਾਓਗੇ ਨਾ, ਲਾਸਟ ਜਿਹੜੀ ਮੇਨ ਮੋਟਿਵ ਆ ਰੇਪ, ਘਰ ਟੁੱਟਣ ਦਾ ਕਾਰਨ ਇਹ ਵਲੌਗਿੰਗ ਦੀ ਦੁਨੀਆ ਬਣਨ ਦਈ ਆ, ਕਿਉਂਕਿ ਜਨਾਨੀਆਂ ਕੋਲ ਕੁਝ ਵੀ ਨਹੀਂ ਆ।
ਯੱਪ।
ਡਰਾਮੇ ਛੁੱਟ ਗਏ ਉਹਨਾਂ ਦੇ, ਡਰਾਮੇ ਹੁਣ ਵੇਂਦੇ ਨਹੀਂ ਕਿਉਂਕਿ ਫੋਨ ਆ ਗਏ।
ਹੂੰ
ਫੋਨਾਂ ਦੇ ਵਿੱਚ ਕੀ ਡਰਾਮੇ ਆ ਕਿ ਮੈਂ ਆਪਣੀ ਘਰ ਦੀ ਨੂੰ ਇੱਥੇ ਲੈ ਕੇ ਗਿਆ, ਮੈਂ ਆਪਣੀ ਘਰ ਦੀ ਨੂੰ ਉਹ ਦਵਾਇਆ, ਮੈਂ ਇਹ ਦਵਾਇਆ, ਤੇ ਉਹਨਾਂ ਦੇ ਵਲੌਗ ਦੇ ਵਿੱਚ ਸਿਰਫ ਉਹਨਾਂ ਦੀਆਂ ਘਰ ਦੀਆਂ ਹੁੰਦੀਆਂ। ਸੋ ਇਹਨਾਂ ਤੋਂ ਇਨਫਲੂਐਂਸ ਹੋਣਾ ਛੱਡੋ।
ਤੇ ਤੁਸੀਂ ਹੁਣ ਸੱਚਾਈ ਵੇਖ ਲਈ ਆ, ਅਸੀਂ ਐਕਸਪੋਜ਼ ਵੀ ਕੀਤਾ, ਤੁਸੀਂ ਜਾ ਕੇ ਉਹ ਵੀ ਵਲੌਗ ਵੇਖ ਸਕਦੇ ਜੇ ਜਿਨ੍ਹਾਂ ਦੇ ਪਹਿਲੋਂ ਕਪਲ ਤੇ ਵਲੌਗ ਬਣਾਏ ਤੇ ਭੈਣ ਚੋ ਉਹ ਤੋਂ ਅਗਲੇ ਦਿਨ ਹੀ ਐਕਸਪੋਜ਼ ਹੋ ਗਏ।
ਹਾਂ, ਸਹੀ ਗੱਲ ਹੈ।
ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਕਿੰਨੀ ਫੇਕ ਦੁਨੀਆ ਇੱਥੇ।
ਰੀਲ ਤੇ ਰਿਐਲਿਟੀ 'ਚ ਜ਼ਮੀਨ ਅਸਮਾਨ ਦਾ ਅੰਤਰ ਹੈ।
ਸੋ ਇਹਨਾਂ ਵਰਗਿਆਂ ਤੇ ਯਕੀਨ ਨਾ ਕਰਿਆ ਕਰੋ, ਇਹ ਸਿਰਫ ਵਿਖਾਵਾ ਵਾ, ਇਹ ਸਿਰਫ ਵਿਖਾਵਾ, ਸ਼ੋਅ ਆਫ ਆ, ਪੈਸੇ ਕਮਾਉਣ ਦਾ।
ਸੱਚੀ ਗੱਲ।
ਤੁਹਾਨੂੰ ਕੁਛ ਨਹੀਂ ਮਿਲਣਾ ਇਹਨਾਂ ਚੀਜ਼ਾਂ ਨੂੰ। ਆਪਾਂ ਆਪਣੀ ਜਿਹੜੀ ਜ਼ਿੰਦਗੀ ਜੀਣ ਦਾ ਬਹੁਤ ਸੋਹਣੀ ਆ, ਵਧੀਆ ਵਾ, ਭਾਵੇਂ ਆਪਣੇ ਪੈਸੇ ਘੱਟ ਆ, ਆਪਣੇ ਅੰਦਰ ਜ਼ਮੀਰ ਹੈਗੇ ਸਾਰਿਆਂ ਦੇ, ਠੀਕ ਆ।
ਸਹੀ ਗੱਲ ਹੈ।
ਇਹਨਾਂ ਵਰਗੇ ਬੰਦੇ ਕੋਲ ਜ਼ਮੀਰ ਨਹੀਂ ਹੈਗੀ, ਇਹ ਮਰ ਚੁੱਕੇ ਆ। ਇਹਨਾਂ ਨਿਆਣੇ ਵੀ ਆਪਣੇ ਗਾਂਹ ਜਾ ਕੇ ਆਪ ਕੰਜਰ ਆ, ਤੇ ਜਾਂ ਜਿਹੋ ਜੀ ਕੋਕੋ ਉਹੋ ਜਿਹੇ ਕੁੱਕ ਦੇ ਬੱਚੇ। ਹੁਣ ਇਹਨਾਂ ਨੇ ਐਕਸਪੈਕਟ ਕਰਨਾ ਵਾ।
ਸਾਡੇ ਸੰਤਾਂ ਨੇ ਇੱਕ ਨਾ ਗਗਨਵੀਰ, ਸਾਡੇ ਸੰਤ ਭਿੰਡਰਾਂ ਵਾਲੇ, ਉਹਨਾਂ ਨੇ ਨਾ ਇੱਕ ਬਚਨ ਕਿਹਾ ਸੀ, ਆਂਦੇ ਕਿ ਮੈਂ ਜ਼ਮੀਰ ਦੇ ਆਪਣਾ, ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਕਹਿੰਦਾ, ਮੈਂ ਜ਼ਮੀਰ ਦੇ ਮਰਨ ਨੂੰ ਮੌਤ ਕਹਿੰਦਾ।
ਹੂੰ
ਇਹਨਾਂ ਦੀ ਮੌਤ ਹੋ ਚੁੱਕੀ ਆ, ਇਹਨਾਂ ਦੇ ਜ਼ਮੀਰ ਮਰ ਗਏ ਆ, ਇਹਨਾਂ ਨੂੰ ਕੋਈ ਲੱਥੀ ਚੜੀ ਨਹੀਂ ਆ।
ਹੂੰ ਹੂੰ
ਸੋ ਇਸ ਕਰਕੇ ਇਹਨਾਂ ਤੋਂ ਇਨਫਲੂਐਂਸ ਨਾ ਹੋਵੋ। ਮੁੱਕ ਦੀ ਗੱਲ ਇਹੋ ਹੀ ਆ, ਆਪਣਾ ਜ਼ਮੀਰ ਜਾਗਦੇ ਰੱਖੋ, ਆਪਣੀਆਂ ਇੱਜ਼ਤਾਂ ਬਚਾ ਕੇ ਰੱਖੋ, ਤੁਹਾਡੇ ਹੱਥ ਵਸ, ਕਿਸੇ ਦੇ ਹੱਥ ਵਸ ਨਹੀਂ ਆ।
ਸਹੀ ਗੱਲ ਆ, ਸਹੀ ਗੱਲ ਆ।
ਸੋ ਆਪਾਂ ਇੱਥੇ ਵੀਡੀਓ ਐਂਡ ਕਰਦੇ ਆ।
ਯਪ ਜੀ ਜੀ ਜੀ
ਤੋਂ ਐਂਡ ਕਰਨ ਤੋਂ ਪਹਿਲਾਂ, ਸੱਚ ਐਂਡ ਕਰਨ ਤੋਂ ਪਹਿਲਾਂ ਸਾਡਾ Instagram ਫੋਲੋ ਕਰੋ, Instagram ਸਾਨੂੰ ਸਬਸਕ੍ਰਾਈਬ ਕਰੋ, ਤੁਹਾਨੂੰ ਵਧੀਆ ਵਧੀਆ ਕੰਟੈਂਟ ਦਵਾਂਗੇ, ਵਧੀਆ ਵਧੀਆ ਰੋਸਟ ਲੈ ਕੇ ਆਵਾਂਗੇ। ਸਬਸਕ੍ਰਾਈਬ ਕਰੋ, Instagram ਤੇ ਜਾ ਕੇ ਫੋਲੋ ਕਰੋ।
ਯਪ ਯਪ ਯਪ।
ਸੋ ਇੱਥੇ ਆਪਾਂ ਕਰਦੇ ਵੀਡੀਓ the and. ਸਤਿ ਸ਼੍ਰੀ ਅਕਾਲ।
ਯਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਸੀਂ ਵੇਖਣ ਦੇ Tarn Taran To America, ਤੇ ਮੇਰਾ ਨਾਮ ਗਗਨਦੀਪ ਸਿੰਘ ਤੇ ਮੇਰੇ ਵੀਰ ਦਾ ਨਾਮ ਨਮੀਤ ਸਿੰਘ, ਤੇ ਆਪਾਂ ਉਹਨੇ ਫਿਰ ਹੋਰ ਵੀਡੀਓ ਦੇ ਨਾਲ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਾਈ ਬਾਈ।
ਪੋਲੀ ਐਂਕਰਿੰਗ, ਨਿਊਜ਼ ਐਂਕਰਿੰਗ ਐ ਨਾਟੀ ਹੋ ਰਹੇ ਹੋ।